ਆਨੰਦ ਭੰਗਤਾ ਜਮਾ ਹਨਾ ਓਏ।
ਉਹ ਗਿਆ ਤਾਂ ਇਹ ਖੇਤ ਸੀ, ਕਲਿੱਪ ਕਿੱਥੋਂ ਲਿਆਇਆ? ਮੰਮੀ ਆਏ ਉਰੇ ਮੜਾਇਆ।
ਇਹ ਤਾਂ
ਸਤਿ ਸ਼੍ਰੀ ਅਕਾਲ ਦੋਸਤੋ, ਇਹ ਕਹਾਣੀ ਆ ਦੋ ਸਕੀਆਂ ਭੈਣਾਂ ਦੀ, ਇੱਕ ਪਿੰਡ 'ਚ ਵਿਆਹੀ ਹੈ ਤੇ ਇੱਕ ਸ਼ਹਿਰ ਦੇ ਵਿੱਚ। ਇਹ ਆ ਪਾਲੀ ਜਿਹੜੀ ਪਿੰਡ ਦੇ ਵਿੱਚ ਵਿਆਹੀ ਹੈ ਤੇ ਇੱਕ ਸਿੱਧੇ ਸਾਦੇ ਜੱਟ ਦੇ ਪੱਲੇ ਪੈ ਗਈ ਤੇ ਆਪਣੇ ਘਰ ਵਾਲੇ ਤੋਂ ਜ਼ਿਆਦਾ ਆਪਣੀ ਸਕੀ ਭੈਣ ਦੀ ਸੁਣਦੀ ਆ, ਜਿਹੜੀ ਕਿ ਸ਼ਹਿਰ ਨਾ, ਤੇ ਇਹ ਹਰ ਸਮੇਂ ਆਪਣੀ ਭੈਣ ਤੋਂ ਕੋਈ ਨਾ ਕੋਈ ਪੁੱਠਾ ਸਿੱਧਾ ਕੰਮ ਫੋਨ ਤੇ ਕਰਾ ਦਿੰਦੀ ਆ।
ਹਾਂ ਹਾਂ ਭਰਾ, ਤੂੰ ਦੱਸ, ਤੂੰ ਕਿੱਦਾਂ ਆ? ਬਸ ਤੈਨੂੰ ਪਤਾ ਹੀ ਆ, ਹੁਣ ਮੈਂ ਥੋੜੀ ਦੇਰ ਫ੍ਰੀ ਸੀਗੀ। ਮੈਂ ਜਿਹੜੀ ਜਿਹੜੀ ਮੈਂ ਗੱਲਾਂ ਤੈਨੂੰ ਕਹੀਆਂ ਨੇ ਨਾ, ਤੂੰ ਵੀ ਉਦਾਂ ਹੀ ਕਰਿਆ ਕਰ।
ਹਾਂ, ਅੱਛਾ, ਕਿਸੇ ਨਾਲ ਵੀ ਹੈ?
ਹੋਰ ਲੈ, ਕਿਸੇ ਨਾਲ ਵੀ ਡਾਂਸ ਕਰ ਲੈਨੇ ਆ। ਨਾਲੇ ਵੈਸੇ ਵੀ ਉਹ ਯਾਰ ਪਤਾ ਕੀ ਆ, ਹੁਣ ਤੈਨੂੰ ਕੌਣ ਸਮਝਾਵੇ, ਤੂੰ ਸ਼ੁਰੂ ਤੋਂ ਹੀ ਮੇਰੀ ਕਾਪੀ ਕਰਦੀ ਆਈ ਆ, ਪਰ ਬਣਦਾ ਤੇਰੇ ਤੋਂ ਕੁਝ ਵੀ ਨਹੀਂ।
ਕੋਈ ਨਾ, ਫੇਰ ਕੀ ਹੋ ਗਿਆ? ਬਣਨ ਵਾਲੀ ਕੀ ਗੱਲ ਆ? ਜਿਹੜੀ ਚੀਜ਼ ਮੈਨੂੰ ਬਣਾਉਣੀ ਆ, ਤੈਨੂੰ ਬੋਲ ਮਾਲ ਪੂੜੇ ਬਣਾਉਣੇ ਆਉਂਦੇ ਆ, ਖੀਰ ਬਣਾਉਣੀ ਆਉਂਦੀ ਆ, ਹੈ ਤੈਨੂੰ ਉਹੀ ਬਣਾਉਣੀ ਆਉਂਦੀ ਆ।
ਓ ਯਾਰ ਸ਼ਟ ਅਪ ਯਾਰ।
ਲਓ ਵੀ, ਇਸ ਦੇ ਵਿੱਚ ਇਹ ਸਭ ਤੋਂ ਵੱਡੀ ਕਮੀ ਆ ਕਿ ਜਿਹੜਾ ਬੰਦਾ ਇਹਨੂੰ ਇਹ ਕਹਦੇ ਕਿ ਵੀ ਤੇਰੇ ਤੋਂ ਆਹ ਕੰਮ ਨਹੀਂ ਹੋਣਾ, ਇਹ ਫਿਰ ਹਿੰਡ ਦੇ ਵਿੱਚ ਉਹ ਕੰਮ ਕਰਕੇ ਛੱਡਦੀ ਆ। ਤੇ ਇਹੀ ਚਾਹੁੰਦੀ ਸੀ ਇਹਦੀ ਸਕੀ ਭੈਣ ਚੰਨੋ। ਦੇਖਦੇ ਹਾਂ ਹੁਣ ਕਿਹੜਾ ਕੰਮ ਕਰਾਤਾ ਚੰਨੋ ਨੇ ਜਿਹੜਾ ਪਾਲੀ ਤੇ ਉਹਦੇ ਘਰ ਵਾਲੇ ਨੂੰ ਪੂਰੇ ਪਿੰਡ ਦੇ ਵਿੱਚ ਟਿੱਚਰਾਂ ਕਰਾ ਦੂ। ਆਜੋ ਮਿਲਦੇ ਹਾਂ ਇਸ ਸਟੋਰੀ ਦੇ ਵਿੱਚ। ਮੇਰੇ ਤੋਂ ਨਹੀਂ ਆਇਆ ਕੁਛ ਹੁੰਦਾ।
ਮੰਨ ਜੋ ਜੀ, ਦੇਖ ਲਓ, ਹੁਣ ਤਾਂ ਮੈਂ ਪਿਆਰ ਨਾਲ ਕਹਿਣੀ ਆ ਮੈਂ ਫਿਰ। ਨਹੀਂ, ਮੇਰੀ ਗੱਲ ਸੁਣੋ, ਮੈਂ ਬੇਬੇ ਨੂੰ ਦੱਸੂਗੀ ਉਹੀ ਗੱਲ।
ਆ ਕੀ ਦੱਸੇਂਗੀ ਤੂੰ?
ਵੀ ਨਾ ਆਪਣੇ ਫਰੈਂਡਾਂ ਨਾਲ ਰਲ ਕੇ ਦਾਰੂ ਪੀਂਦਾ।
ਚੱਲ ਨੱਚ ਲੈਨੇ ਆ।
ਸੱਚੀ? ਚੱਲ।
ਮਿੰਟ ਮਾਰ, ਇਹ ਤੋਂ ਬਾਅਦ ਬੇਬੇ ਹੈਗੀ।
ਮੇਰੀ ਗੱਲ ਸੁਣ, ਮੈਂ ਤਾਂ ਜਵਾਕ ਨਹੀਂ ਉਹਦੇ ਸੁੱਤੇ ਪਏ ਨੇ ਉਹ ਤਾਂ ਉੱਪਰ ਚਵਾਰੇ 'ਚ।
ਜਵਾਕ ਤਾਂ ਨਹੀਂ ਉੱਠਦੇ?
ਮੇਰੀ ਗੱਲ ਸੁਣ, ਚਾਦਰਾਂ ਮੰਦਰਾ ਕੱਢ ਕੇ ਰੱਖਦੀ ਆ, ਮੈਂ ਜੀਨ ਟੌਪ ਪਾ ਕੇ ਆਉਣੀ ਆ। ਹਾਏ, ਮੈਂ ਤਾਂ ਆਏਂ ਗਈ ਆਏਂ ਆਈ, ਮੈਂ ਤਾਂ ਹੁਣ ਆ ਜਾਨੀ ਆ। ਹਾਏ ਵੇ ਗੋਹਾ ਕੂੜਾ ਵੀ ਫੇਰ ਹੀ ਸੱਟੂ ਮੈਂ ਤਾਂ।
ਆਹ ਚੱਕੋ ਦੋਸਤੋ, ਆਹ ਛੇੜਤੀ ਬਿਪਤਾ ਇੱਕ ਸਿੱਧੇ ਸਾਦੇ ਜੱਟ ਨੂੰ।
ਸਾਲੇ ਦਾ ਹੋਰ ਹੀ ਗੱਪ ਛੇੜ ਲਿਆ ਅੱਜ।
ਉਹ ਤੁਹਾਡੀ ਤਾਂ ਸੁੱਡਲ ਜੀ ਸੋਹਣੀ ਬਾਹਲੀ ਲੱਗਦੀ ਆ ਉਹ, ਮੈਂ ਤਾਂ ਐਵੇਂ ਰੋਲ ਰੱਖੀ ਸੀ। ਨੱਚੀਏ?
ਹਾਂ ਹਾਂ, ਜੋ ਮੈਂ ਠੀਕ ਲੱਗਦੀ ਆ ਹੈ?
ਹਾਂ।
ਬੂਟ ਵੀ ਪਾ ਲਏ ਸੀਗੇ ਮੈਂ ਨਾਲ, ਮੈਂ ਕਿਹਾ ਫਿਰ ਜੀਨ ਨਾਲ ਚੱਕ।
ਤਿਲਕਣ ਤੋਂ ਬਚਤ ਰਹੀ।
ਹਾਂ।
ਗੁੱਡੀਆਂ ਵਾਲੇ ਹੋਣਗੇ।
ਗੁੱਡੀਆਂ ਵਾਲੇ ਮਤਲਬ ਜੀ?
ਚੱਲ ਤੈਨੂੰ ਇਹ ਗੱਲਾਂ ਦਾ ਘੱਟ ਪਤਾ।
ਅੱਛਾ ਚੱਲ, ਮੇਰੀ ਗੱਲ ਸੁਣ, ਗਾਣਾ ਪਾ, ਗਾਵਾਂਗੇ ਟਿੱਪ ਟਿੱਪ ਬਰਸਾ ਪਾਣੀ। ਚੰਗਾ, ਠੀਕ ਹੈ, ਮੇਰਾ ਫੇਵਰੇਟ Song ਆ।
ਬਸ ਠੀਕ ਆ, ਗੇਟ ਲਾਇਆ।
ਚੱਲ ਸ਼ੁਰੂ। ਹਾਂ, ਮੈਂ ਭੁੱਲ ਗਈ, ਇੱਕ ਮਿੰਟ।
ਚੱਲ ਚੱਲੀਏ। ਕੀ ਦੇਖਦੇ ਹੋ?
ਬੇਬੇ ਨਾ ਜੇ।
ਅੱਛਾ ਚਲ ਠੀਕ ਹੈ। ਤੇ ਸੁੱਤੇ ਪਏ ਨੇ ਹਜੇ ਕਿੱਥੇ, ਅੱਜ ਤਾਂ ਛੁੱਟੀ ਹੈ, ਵੈਸੇ ਵੀ ਲੇਟ ਹੀ ਉੱਠਣਗੇ।
ਜਵਾਕ ਤਾਂ ਨਹੀਂ ਆਉਂਦੇ?
ਚੱਲ ਹੁਣ ਸ਼ੁਰੂ ਕਰਦੇ ਆਪਾਂ। ਟਿਪ ਟਿਪ ਬਰਸਾ ਪਾਣੀ, ਪਾਣੀ।
ਹੇ ਹੇ ਹੇ।
ਆ ਮੇਰੇ ਸਾਲੇ ਦੀਆਂ ਬਾਜਾਂ ਹੀ ਕਾਹਦੀਆਂ ਆਈ ਜਾਂਦੀਆਂ ਨੇ?
ਪਾਣੀ ਨੇ ਆ।
ਦੇਖਾਂ ਮੈਂ।
ਤੁਸੀਂ ਤਾਂ ਕੁਛ ਮਾੜਾ ਮੋਟਾ ਗਾਓ, ਕੱਲਾ ਹੇ ਹੇ ਨਹੀਂ ਕਰ।
ਲੈ। ਲੈ ਚੱਲ ਓਏ, ਆਹ ਤਾਂ ਬਣ ਗਿਆ ਕੰਮ। ਵੀਡੀਓ ਵਾਲਾ ਤਾਂ ਸਰੀ ਲੱਗ ਗਿਆ। ਹੁਣ ਚਾਚੀ।
ਟਿਪ ਟਿਪ ਬਰਸਾ
ਓਏ ਆ ਕੀ ਬਾਜਾਂ ਜੀ ਆਈ ਜਾਂਦੀਆਂ ਨੇ ਓਏ?
ਪਾਣੀ ਨੇ ਆ। ਤੂੰ ਮੈਨੂੰ ਐ ਕਰ, ਆ ਬਰਸਾ ਪਾਣੀ।
ਓਏ ਇਹਨਾਂ ਨੇ ਕੀ ਲੱਛਣ ਫੜ ਰੱਖਿਆ ਹੈ?
ਹੇ ਹੇ ਐ ਐ
ਓਏ ਚੁੱਪ ਚੁੱਪ ਕਰ ਜਾ, ਪਹਿਲਾਂ ਟਿਪ ਟਿਪ ਪਾਣੀ ਬਰਸੀ ਲੈਣ ਦੇ, ਆਪਾਂ ਚੋਰੀ ਝੂਪੇ ਦੇਖਦੇ ਆਂ।
ਐ। ਤੇ ਹੋਰ ਨਹੀਂ ਕੁਛ ਸਟੈਪ ਆਉਂਦਾ ਤੁਹਾਨੂੰ?
ਸੌਣ ਦੀ ਝੜੀ ਨੀ ਲੱਗੀ, ਸੌਣ ਦੀ ਝੜੀ ਓਏ।
ਸੌਣ ਦੀ ਝੜੀ ਤੱਕ ਵੀ ਆ ਗਏ।
ਲੈ ਚਾਚੀ ਹੁਣ ਨਹੀਂ ਜਵਾਬ ਦਿੰਦੀ ਟਰਾਲੀ ਬਾਰੇ। ਬੜਾ ਸੋਹਣਾ ਨੱਚਦੀ ਆ ਚਾਚੀ ਤਾਂ।
ਓਏ ਇਹ ਜਨਾਨੀ ਕੌਣ ਆ ਓਏ? ਓਏ ਇਹ ਤਾਂ ਸਾਲੇ ਆਪਣੀ ਮੰਮੀ ਆ ਜਿਹੜੀ ਜੀਨ ਪਾਈ ਫਿਰਦੀ ਆ।
ਸੌਣ ਦੀ ਝੜੀ ਨੀ ਲੱਗੀ, ਸੌਣ ਦੀ ਝੜੀ, ਓ ਮੱਦੀ ਕਾ ਓਏ। ਸੱਚ ਸੌਣ ਦੀ ਨਹੀਂ ਤਾਂ ਭਾਦੋ ਦੀ ਝੜੀ ਆ।
ਲੈ ਚਾਚਾ ਤੇ ਚਾਚੀ ਦਾ ਕਰ ਲਏ ਕਾਬੂ, ਹੁਣ ਚੁਕਾਉ ਇਹਨਾਂ ਦੀ ਛਾਲ।
ਟਿਕ ਜਾ, ਕਿਉਂ ਪਹਿਲਾਂ ਪਾਈ ਜਾਂਦੇ ਹੋ? ਮੇਰੇ ਸਾਲਿਆਂ ਨੇ ਫਿਲਮ ਵਾਲਾ ਸੀਨ ਬਣਾ ਰੱਖਿਆ, ਸ਼ਰਮ ਕਰ ਲੋ। ਦਾਦੀ ਕਿੱਥੇ ਐ?
ਗੁਰਦੁਆਰੇ ਗਈ ਆ।
ਤੁਸੀਂ ਵੀ ਪਾਠ ਕਰ ਲਿਆ ਕਰੋ, ਇਹ ਮਾੜੀ ਮੋਟੀ ਅਕਲ ਤਾਂ ਆ ਜੂਗੀ। ਨਾਲੇ ਮੰਮੀ ਤੂੰ ਕਦੋਂ ਤੋਂ ਜੀਨਾਂ ਪਾਉਣ ਲੱਗ ਗਈ? ਇਹ ਕਿਹੜਾ ਘੱਟ ਐ, ਇਹ ਤਾਂ ਆਪ ਪਾ ਕੇ ਜ਼ਿਆਦਾ ਗੱਗੂ ਗਿੱਲ ਬਣਿਆ ਫਿਰਦਾ ਹੈ। ਚਲੋ ਚੱਲੀਏ, ਮੇਰਾ ਨੀ ਲੁੱਚੇ ਜੇ ਘਰ ਚ ਜੀ ਲੱਗਦਾ। ਆ ਜਾ। ਟਿਪ ਟਿਪ ਬਰਸਾ ਪਾਣੀ।
ਮਰਵਾ ਤੇ ਨਾ ਮੇਰੇ ਸਾਲੇ ਦੀਏ, ਤੂੰ ਤਾਂ ਕਹਿੰਦੀ ਸੁੱਤੇ ਪਏ ਨੇ ਉਹ।
ਮੈਂ ਤਾਂ ਜਦੋਂ ਦੇਖਿਆ ਜੀ ਸੁੱਤੇ ਪਏ ਸੀ। ਜਦੋਂ ਸਕੂਲ ਜਾਣਾ ਹੁੰਦਾ ਨਾ ਮਸਾਂ ਜਗਾਈਦੇ ਆ। ਅੱਜ ਐਤਵਾਰ ਸੀ, ਅੱਜ ਸੁਨੇਹੀ ਉੱਠ ਖੜੇ, ਪਤਾ ਨਹੀਂ ਕਿਹੜੇ ਵੇਲੇ ਉੱਠ ਗਏ। ਇਹ ਤਾਂ ਜਿਹੜੇ ਹਿਸਾਬ ਨਾਲ ਗੀਤ ਗਾਈ ਜਾਂਦੇ, ਮੈਨੂੰ ਲੱਗਦਾ ਇਹਨਾਂ ਨੇ ਆਪਣਾ ਸਾਰਾ ਇੱਥੇ ਸੀਨ ਦੇਖ ਲਿਆ।
ਉਹ ਤਾਂ ਇਹੋ ਜਿਹੇ ਨੇ, ਸਾਰੇ ਪਿੰਡ 'ਚ ਮੈਨੂੰ ਗੱਗੂ ਗਿੱਲ ਕਹਿ ਕੇ ਬੁਲਾਇਆ ਕਰਨਗੇ।
ਤੇ ਮੈਨੂੰ ਵੀ ਤਾਂ ਜੀਣ ਵਾਲੀ ਕਿਹਾ ਕਰਨਗੇ ਨਾ।
ਪਾਈ ਕਿਉਂ ਸੀ ਇਹ? ਆਪਾਂ ਸਾਰੇ ਟੱਬਰ ਤੋਂ ਬਚਾ ਕੇ ਮਸਾਂ ਪੇਟੀ 'ਚ ਲੁਕੋ ਕੇ ਰੱਖੀ ਸੀ ਵੀ ਪਤਾ ਨਾ ਲੱਗ ਜੇ।
ਪੇਟੀ 'ਚ ਪਈ ਨੂੰ ਜੀ ਚੂਹੀਆਂ ਟੁੱਕ ਦੇਣਗੀਆਂ। ਕਿਤੇ ਕਿੰਨੇ ਸਾਲ ਹੋ ਗਏ, 6 ਸਾਲ ਹੋ ਗਏ। ਐਤਕੀ ਲੈ ਕੇ ਜਾਊਂਗਾ, ਐਤਕੀ ਲੈ ਕੇ ਜਾਊਂ, ਕਿਤੇ ਨਹੀਂ ਲੈ ਕੇ ਗਿਆ।
ਜਾ ਵਗ ਜਾ ਹੁਣ ਯਾਰ ਅੰਦਰ, ਜਲੂਸ ਕਢਾਤਾ ਜਵਾਕਾਂ ਮੂਹਰੇ।
ਜਾਨੀ ਆ।
ਮੇਰੇ ਸਾਲੇ ਦਾ ਉਧਰ ਬੇਬੇ ਆਉਣ ਵਾਲੀ ਆ, ਛੇਤੀ ਬਦਲ ਲਾ ਕੱਪੜੇ। ਮੈਂ ਵੀ ਬਦਲਾਂ ਹਾਂ ਭੈਣ ਨਾਲ ਗੱਗੂ ਗਿੱਲ ਵੀ।
ਬੇ ਤੁਸੀਂ ਤੜਕੀ ਕਿੱਧਰ ਨਿਕਲ ਪਏ, ਚਾਹ ਪਾਣੀ ਦੀ ਘੁੱਟ ਬਿਨਾਂ ਪੀਤੇ?
ਬੇਬੇ, ਅੰਦਰ ਤਾਂ ਖੜਨ ਵਾਲਾ ਮਾਹੌਲ ਹੈ ਨਹੀਂ।
ਕਿਉਂ?
ਅੰਦਰ ਤਾਂ ਟਿਪ ਟਿਪ ਚੱਲੀ ਜਾਂਦੀ ਆ।
ਟਿਪ ਟਿਪ ਚੱਲੀ ਜਾਂਦਾ। ਬੇ ਕਿਤੇ ਛੱਤ ਤਾਂ ਨਹੀਂ ਚਾਉਣ ਲੱਗੀ ਆਪਣੀ? ਲੈ ਦੱਸ, ਲੈ ਚੰਗਾ ਦੇਖਦਾ, ਲੈ ਜਾ ਪੋਰਾ ਮੇਰੇ ਪੁੱਤ।
ਉਹਨਾਂ ਨੂੰ ਹੀ ਦੇ ਦੇ ਦੇਖ ਜਾ ਕੇ ਜਿਹੜੇ ਅੰਦਰ ਟਿਪ ਟਿਪ ਕਰੀ ਜਾਂਦੇ ਨੇ, ਮਾੜੀ ਮੋਟੀ ਅਕਲ ਤਾਂ ਆਜੂ।
ਲੈ ਮੈਨੂੰ ਉਹਨਾਂ ਦੀ ਗੱਲ ਦੀ ਸਮਝ ਨਹੀਂ ਆਉਂਦੀ, ਇਹ ਹੋਰ ਹੀ ਅੰਗਰੇਜ਼ੀ ਜੀ ਘੁੱਟ ਕੇ ਮੇਰੇ ਮੂਹਰੇ।
ਕਿਹਨੂੰ ਦਿਖਾਵਾਂ ਵੀਡੀਓ ਪਹਿਲਾਂ? ਅੱਜ ਮੇਰੇ ਸਾਲੇ ਦਾ ਕੋਈ ਟੱਕਰ ਹੀ ਨਹੀਂ ਰਿਹਾ। ਊਂ ਨਹੀਂ ਬੰਦੇ 'ਚ ਬੰਦਾ ਵੱਜਦਾ ਫਿਰਦਾ ਰਹਿੰਦਾ।
ਫੇਰ ਉਹੀ ਭੂਸਲੀ ਜਿਹੀ ਲੱਗਣ ਲੱਗ ਗਈ ਤੂੰ ਤਾਂ।
ਗੰਡਾ ਮਾਰੂ ਮੂੰਹ ਤੇ, ਬੋਲਾ ਬੋਲਦਾ ਹੁੰਦਾ।
ਚਲ ਆਉਣ ਲੱਗ ਗਈ ਬੇਬੇ ਵੀ ਆਉਂਦੀ ਆ ਮਾੜਾ ਜਿਹਾ ਨਾ। ਐਂ ਕਰ, ਆ ਖਰਾਬ ਜੇ ਅੱਡ ਕੱਢ ਦੇ, ਦੂਜੇ ਅੱਡ ਕੱਢ ਦੇ।
ਉਹੀ ਕੱਢਦੀ ਆ ਜੀ।
ਐ ਆਪਣਾ ਚਾਰ ਪੰਜ ਡੰਗਾਂ ਦਾ ਵਧੀਆ ਸਰੂਗਾ ਇਹ।
ਨਾਲੇ ਇਹੀ ਘਰ ਜੁੜੂਗਾ ਆ ਤੇਰੇ ਵਰਗੇ।
ਐਂ ਜੁੜਦਾ ਘਰ ਤਾਂ। ਆ ਗਈ ਬੇਬੇ, ਆ ਗਈ ਤੇ ਆ
ਆਹੋ ਹਾਂ, ਆ ਗਈ ਬੇਬੇ।
ਹੈ। ਇਹੋ ਜਿਹੇ ਦੇਵਤੇ ਘਰੇ ਹੁਣ ਲੈ।
ਆ
ਦੇਖ ਲੈ, ਚੰਗਾ ਤੈਨੂੰ ਅਕਲ ਤਾਂ ਆ ਗਈ ਨਾ, ਦੇਖ ਲੈ ਕਿਵੇਂ ਪੈਰੀਂ ਹੱਥ ਲਾਉਂਦਾ।
ਹੋਰ ਬੇਬੇ?
ਮੈਨੂੰ ਲੱਗਦਾ ਜੇ ਖੈਰ ਨਹੀਂ ਹੈਗੀ।
ਨਾ ਨਾ ਬੇਬੇ, ਖੈਰ ਹੀ ਆ।
ਹੋਰ
ਕਿਉਂ ਬੇਬੇ, ਖੈਰ ਵਾਲੀ ਕੀ ਗੱਲ ਹੈ? ਕੀ ਹੋ ਗਿਆ ਹੈ ਜਾ?
ਕਿਵੇਂ ਪੈਰ ਫੜਦਾ ਮੇਰੇ,
ਲੈ
ਲੈ ਬੇਬੇ।
ਮਿੱਠੀਆਂ ਗੋਲੀਆਂ ਦਿੰਦਾ ਤੂੰ ਮੈਨੂੰ।
ਗੁਰਦੁਆਰੇ ਨਹੀਂ ਆਈ, ਫੜਨੇ ਨਹੀਂ ਪੈਰ ਤੇਰੇ ਹੈ।
ਹਾਂ ਆ ਤਾਂ ਤੇਰੀ ਗੱਲ ਮੈਂ ਮੰਨਦੀ ਆ ਪੁੱਤ।
ਹਾਂ
ਚੰਗਾ, ਤੇ ਮੈਂ ਤੈਨੂੰ ਐ ਪੁੱਛਦੀ ਆ ਕੁੜੇ, ਆ ਟਿਪ ਟਿਪ ਜੀ ਕਿੱਥੇ ਆਉਣ ਲੱਗੀ ਆਪਣੇ?
ਹਾਂ, ਆਪਣੇ ਕਿੱਥੇ ਹੁੰਦੀ ਆ?
ਲਾਹੌਰ ਮੈਨੂੰ ਇਹ ਜਵਾਕਾਂ ਨੇ ਦੱਸਿਆ, ਕਿੱਥੋਂ ਚਾਹੁੰਦਾ ਆਪਣਾ?
ਆ ਚੋਂਦਾ, ਤੈਨੂੰ ਕਿਹਾ ਜਾਏਗਾ ਮਿਸਤਰੀ ਲਵਾ ਲਾ ਬਾਥਰੂਮ ਜਾ।
ਹਾਂ,
ਓਏ ਮੈਂ ਮਰ ਜਾਵੇ, ਮੈਂ ਤਾਂ ਊਂ ਡਰ ਗਈ। ਮੈਂ ਕਿਹਾ ਮੇਰੀਆਂ ਪੇਟੀਆਂ ਵਾਲਾ ਕਮਰਾ ਜਿਹੜਾ ਭਾਈ, ਉਹ ਪੇਟੀ ਤੇ ਚੌਣ ਲੱਗ ਪਿਆ, ਟਿਪ ਟਿਪ ਕਹੀ ਜਾਂਦੇ ਨੇਗੇ। ਹਾਂ, ਜਵਾਕਾਂ ਦੀ ਗੱਲ।
ਨਾ ਬੇਬੇ, ਉਹ ਨਹੀਂ, ਉਹ ਨਹੀਂ।
ਇਹ ਇੱਥੇ ਤੜਕੇ ਦੀ ਗੰਡੇ ਜੇ ਲੋਟ ਕਰੀ ਜਾਂਦੀ ਆ ਤੇ ਉਹ ਜਵਾਕ ਜੇ ਅੰਦਰੋਂ ਬਾਥਰੂਮ ਕਰਨ ਗਿਆ ਸੀ, ਉਹ ਕਿਤੇ ਤੁਪਕਾ ਡਿੱਗ ਪਿਆ ਹੋਊ।
ਹਾਂ,
ਮੈਂ ਦੱਸ, ਮੈਂ ਤਾਂ ਉਹੀ ਸੱਚੀ ਸੀਤ ਨਿਕਲ ਗਿਆ। ਮੈਂ ਕਿਹਾ ਵੀ ਮੇਰਾ ਪੇਟੀ
ਮੈਂ ਤਾਂ
ਸੀਤਾ ਸਾਡਾ ਨਿਕਲ ਗਿਆ ਬੈਠੇ ਬੈਠੇ ਦਾ।
ਦਾ, ਹਾਂ
ਉਹੀ ਤਾਂ ਹੈ ਬੇਬੇ, ਸਾਨੂੰ ਵੀ ਹੋ ਗਿਆ ਸੀਗਾ ਵੀ ਆਹ ਕੀ ਹੋਣ ਲੱਗ ਗਿਆ ਹਨਾ।
ਹੋਰ ਮੈਂ ਕਿਹਾ ਮੇਰੇ ਤਾਂ ਪੇਟੀ ਦਾ ਸਮਾਨ ਭਾਈ ਸਾਰਾ ਭੱਜ ਗਈ।
ਜਵਾਕ ਜੇ ਬੇਬੇ, ਤੈਨੂੰ ਪਤਾ ਤਾਂ ਹੈਗਾ, ਛੋਟੀ ਗੱਲ ਤੂੰ ਐਡੀ ਗੱਲ ਬਣਾ ਦਿੰਦੇ ਨੇ ਉਹ ਤਾਂ।
ਉਹ ਮਰੀ ਜਾਂਦੇ ਆ ਭਕਾਈ,
ਹਾਂ
ਹੋਰ ਮੈਂ ਕਿਹਾ ਭਾਈ ਦੇ,
ਜਦੋਂ ਸਾਡੇ ਘਰੇ ਏਡਾ ਅੰਮ੍ਰਿਤ ਬੈਠਾ ਹੋਵੇ ਹੈ, ਚਾਹੇ ਕੁਸੀ ਟਿਪ ਟਿਪ ਕਰੀ ਜਾਵੇ।
ਹਾਂ ਹਾਂ, ਇਹ ਤਾਂ ਹੈਗਾ ਜੀ। ਹਾਂ, ਉਹ ਤਾਂ ਹੈਗਾ ਜੀ, ਸਹੀ ਕਿਹਾ ਤੁਸੀਂ ਨੇ।
ਸੱਚੀ ਗੱਲ ਆ ਪੁੱਤ। ਹਾਂ ਜੇ
ਹਾਂ ਬੇਬੇ, ਅੱਛਾ ਸੀਤੋ ਭੂਆ ਮਿਲੀ ਸੀ? ਠੀਕ ਹੈ ਉਹ?
ਹਾਂ ਹਾਂ, ਉਹ ਤਾਂ ਠੀਕ ਹੈ। ਵੇ ਪੁੱਤ, ਸੋਡੀ ਮਾਰੀ ਮੈਂ ਫਿਰਦੀ ਆ ਗੁਰਦੁਆਰੇ ਤੇ,
ਅੱਛਾ।
ਚੱਲ ਕੋਈ ਨਾ, ਐਂ ਕਰ, ਚਾਹ ਚੂਹ ਪੀ ਲੈ ਜਾ ਕੇ, ਅੰਦਰ ਹੀ ਆ ਕੇ ਲੈਨੇ ਆ।
ਮੇਰੇ ਘਰੇ ਸੁੱਖ ਸ਼ਾਂਤੀ ਰਵੇ ਹੈ। ਤੇ ਕੋਈ ਚੱਟ ਆ ਦੇਖ ਤਾਂ ਲੈ ਲਓ ਤੁਸੀਂ।
ਲੈ ਉਹ ਆ ਗਿਆ ਮੈਂਬਰ। ਹੋਰ ਮੈਂਬਰਾ ਕਿਵੇਂ ਐ?
ਠੀਕ ਹੈ, ਠੀਕ ਹੈ।
ਲੈ ਤੈਨੂੰ ਇੱਕ ਚੀਜ਼ ਦਿਖਾਵਾਂ, ਆਹ ਦੇਖ।
ਕੀ? ਉਹ ਬੱਲੇ,
ਫੜ ਰੱਖਿਆ।
ਬੜਾ ਨੱਚੀ ਜਾਂਦੇ ਨੇ ਤਾਂ ਓਏ।
ਕਿਉਂ ਨੱਚਦੀ ਆ ਚਾਚੀ ਸੋਹਣੀ?
ਹਾਂ ਹਾਂ ਚਾਚੀ, ਤੂੰ ਐਂ ਕਰ, ਇਹ ਮਸਲਾ ਵੱਡਾ ਹੈ, ਜਵਾਕਾਂ ਕੋਲੇ ਇਹ ਜਿਹੀ ਚੀਜ਼ ਚੰਗੀ ਨੂੰ, ਸਾਡੀ ਪੰਚਾਇਤ ਵਾਲੇ ਗਰੁੱਪ 'ਚ ਪਾ ਦੇ।
ਲੈ ਪੰਚਾਇਤ ਵਾਲੇ ਗਰੁੱਪ 'ਚ ਪਾ ਦੇ, ਸਾਡੀ ਬੜੀ ਬੀਹੀ ਪੱਕੀ ਕਰਵਾਈ ਆ ਤੁਸੀਂ।
ਉਹ ਤੂੰ ਪੱਕੀ ਸਾਡੇ ਇੰਟਰਲੌਕ ਟਾਇਲ ਲਵਾ ਦਿਆਂਗੇ ਤੂੰ, ਪਰ ਇਹ ਸਾਡੇ ਗਰੁੱਪ 'ਚ ਪਾ ਥੋੜੀ ਜਿਹੀ ਪੰਚਾਇਤ ਵਾਲੇ 'ਚ।
ਨਾ ਨਾ, ਤਾਂ ਮੈਂ ਆਪਦੇ ਕੰਮ ਖਾਤਰ ਰੱਖੀ ਆ, ਚਾਚੀ ਤੋਂ ਟਰਾਲੀ ਲੈ ਆਣੀ ਪੈ ਜਾਂਦੀ ਆ।
ਚੱਲ ਤੂੰ ਜੇ ਨਹੀਂ ਪਾਉਣੀ ਨਾ ਪੰਚਾਇਤ ਵਾਲੇ ਗਰੁੱਪ 'ਚ, ਇੱਕ ਕੰਮ ਹੋਰ ਕਰ ਛੋਟਾ ਜਿਹਾ, ਇਹ ਤੂੰ ਸੁੱਖੀ ਦੀ ਬੇਬੇ ਨੂੰ ਦਿਖਾ ਦੇ, ਫੇਰ ਦੇਖੀ ਝੱਟ ਕਿਵੇਂ ਪੈਂਤਰੇ ਨਿਕਲਣਗੇ।
ਹਾਂ।
ਹਾਏ ਹਾਏ, ਇੱਥੋਂ ਤਾਂ ਕਿਤੋਂ ਨਹੀਂ ਹੈਗੇ ਟਿੱਪ ਟਿੱਪ ਜੀ।
ਚੱਲ ਪ੍ਰਸ਼ਾਦ ਸਾਂਭਦਾ। ਮੈਂ ਤਾਂ ਹੁਣ ਡਰ ਗਈ, ਮੈਂ ਕਿਹਾ ਟਿਪ ਟਿਪ ਜੀ ਹੋਣ ਲੱਗ ਗਈ ਇੱਥੇ ਕਿਤੇ, ਮੇਰੇ ਤਾਂ ਸਾਰਾ ਪੇਟੀ ਦਾ ਸਮਾਨ ਭਿੱਜ ਜਾਊਗਾ। ਇੱਕ ਇਹਦਾ ਹੁਣ ਢੱਕਣ ਮਾੜਾ ਜਿਹਾ ਲੀਕ ਹੈਗਾ। ਚੱਲ ਕੁਛ ਨਹੀਂ ਹੁੰਦਾ, ਐਂ ਕਰਦੀ ਹਾਂ ਮੈਂ ਤਾਂ ਅੱਜ ਕਹਿ ਕੇ ਨਾ ਪਾਲੀ ਨੂੰ ਪੇਟੀ ਵਿਹਲੀ ਕਰਕੇ ਦੂਜੇ ਕਮਰੇ 'ਚ ਧਰ ਦਾਨੀ ਆ। ਪਹਿਲਾਂ ਵੀ ਲੱਗ ਜਾਣਾ ਟਿਪ ਟਿਪ ਜੀ ਕਰਨੇ ਤਾਂ ਕਦੇ ਕਦੇ। ਡਰ ਆਇਆ ਮੈਨੂੰ ਤਾਂ ਭਾਈ ਪੂਰਾ, ਕਿਤੇ ਮੇਰੇ ਸਮਾਨ 'ਚ ਪਾਣੀ ਨਾ ਪੈ ਜੇ। ਅੱਜ ਨਾਲੇ ਮੁੰਡਾ ਘਰੇ ਹੈਗਾ, ਇਹ ਵਿਹਲਾ ਕੀ ਕਰਦਾ, ਘਰੇ ਫਿਰਦਾ ਹੁੰਦਾ ਹੈਗਾ। ਕਰਦੀਆਂ ਪੇਟੀ ਵਿਹਲੀ ਮੈਂ ਕਹਿ ਕੇ।
ਮੇਰੇ ਸਾਲਿਆਂ ਨੇ ਹੋਰ ਹੀ ਤਾਂ ਨਹੀਂ ਭਕਾਈ ਮਾਰਤੀ ਕੋਈ?
ਪਤਾ ਨਹੀਂ ਜੀ, ਪਰ ਜਿਹੜੇ ਹਿਸਾਬ ਨਾਲ ਬੇਬੇ ਗੱਲਾਂ ਕਰਦੀ ਹੈ, ਮੈਨੂੰ ਤਾਂ ਨਹੀਂ ਲੱਗਦਾ। ਨਹੀਂ ਇਹ ਤਾਂ ਸੂਈ ਗਦੜੀ ਵਾਂਗੂ ਆ ਕੇ ਪੈਣਾ ਸੀ। ਆ ਜਲੂਸ ਕੱਢਤਾ, ਆਹੀ ਕੰਜਰਖਾਨਾ ਰਹਿ ਗਿਆ, ਆ ਤੁਹਾਡਾ ਸਿਆਪਾ, ਆਂਢ ਗੁਆਂਢ ਨੂੰ ਕੀ ਜਵਾਬ ਦਊਂ। ਜਿਹੜੇ ਹਿਸਾਬ ਨਾਲ ਠੰਡੀ ਜੀ ਮੈਂ ਦੇਖਾਂ ਆ, ਜੇ ਮੇਰੀ ਗੱਲ ਸੁਣ, ਜੇ ਉੱਚਾ ਨੀਵਾਂ ਬੋਲਣ।
ਚੱਲ ਐਂ ਕਰ, ਤੂੰ ਮਾੜਾ ਜਿਹਾ ਜਾ ਕੇ ਦੇਖ। ਤੂੰ ਐਂ ਕਰੀ, ਜਾ ਕੇ ਐਂ ਪੁੱਛੀ, ਅਰੇ ਬੇਬੇ ਕੁਛ ਹੋਰ ਤਾਂ ਨਹੀਂ ਟਿਪ ਟਿਪ ਕਰਦਾ?
ਹਾਂ
ਜੇ ਤਾਂ ਉਹਨੇ ਕਹਿਤਾ ਵੀ ਭਾਈ ਕਰਦਾ, ਫੇਰ ਤਾਂ ਸਮਝਦਾ ਜਵਾਕਾਂ ਨੇ ਦੱਸਤਾ।
ਹਾਂ, ਦੱਸ ਤਾਂ ਖਬਰ ਹੈ ਤੇਰੀ ਸ਼ਰਮ ਮੰਨ ਕੇ ਬੇਬੇ ਨਾ ਦੱਸਿਆ ਪੁੱਛਿਆ ਹੋਵੇ।
ਹਾਂ, ਜੇ ਉਹਨੇ ਐਂ ਕਹਿਤਾ ਵੀ ਭਾਈ ਹੋਰ ਤਾਂ ਕੀ ਕਰਨਾ, ਕੱਲਾ ਗੁਸਲਖਾਨਾ, ਫੇਰ ਬਚਤ ਰਹੇਗੀ।
ਹਾਂ, ਠੀਕ ਹੈ, ਚੱਲ ਮੈਂ ਪੁੱਛਦੀ ਹਾਂ। ਠੀਕ ਹੈ, ਤੁਸੀਂ ਇੱਥੇ ਹੀ ਬੈਠੇ ਰਹੋ, ਜੇ ਲੋੜ ਪਈ ਹਾਕ ਮਾਰੂੰਗੀ।
ਮੈਂ ਤੈਨੂੰ ਐ ਕਹਿੰਦੀ ਸੀ ਪੁੱਤ, ਮੈਨੂੰ ਤਾਂ ਜਵਾਕਾਂ ਦੇ ਕਹੇ ਤੋਂ ਵਹਿਮ ਹੋ ਗਿਆ ਭਾਈ।
ਹਾਂ ਹਾਂ
ਤੇ ਹੁਣ ਆਪਾਂ ਐ ਕਰਦੇ ਆ, ਦੋਨੇ ਤਿੰਨੇ ਜਾਣੇ ਲੱਗ ਕੇ ਨਾ ਆਪਾਂ ਪੇਟੀ ਵਿਹਲੀ ਕਰ ਲਾਂਦੇ ਆ।
ਬੇਬੇ
ਮਾਲਾ ਭੰਨਦਾ ਭਾਂਡਾ ਜਵਾਕਾਂ ਜਿਹਾਂ ਨੇ। ਜਿਹੜੇ ਹਿਸਾਬ ਨਾਲ ਬੇਬੇ ਉਂਗਲਾਂ ਜਿਹੀਆਂ ਕਰ ਕਰ ਸਮਝਾਈ ਜਾਂਦੀ ਹੈ ਨਾ, ਮੈਨੂੰ ਲੱਗਦਾ ਕੰਮ ਤਾਂ ਹੋ ਗਿਆ।
ਨਾ ਮੈਂ ਤਾਂ ਇਹ ਕਹਿੰਦੀ ਸੀ, ਕੁਛ ਨਹਾਉਣ ਵਾਲੇ ਤੋਂ ਬਿਨਾਂ ਕੁਛ ਹੋਰ ਤਾਂ ਨਹੀਂ ਟਿੱਪ ਟਿੱਪ ਕਰਦਾ?
ਉਹ ਮੈਨੂੰ ਭਾਈ ਉੱਥੋਂ ਮੈਨੂੰ ਡਰ ਲੱਗਦਾ ਕਿ ਆਪਣੀ ਪੇਟੀ ਭਰੀ ਪਈ ਆ ਸਮਾਨ ਦੀ, ਐਵੇਂ ਹੀ ਤੈਨੂੰ ਪਤਾ ਦਰੀਆਂ ਖੇਸ ਪੁੱਤ ਕਿਹੜਾ ਐਵੇਂ ਬਣਦੇ ਨੇ, ਖਰਾਬ ਹੋ ਜਾਣਗੇ, ਨਾਲੇ ਉਹਨੂੰ ਮਾੜੀ ਜਿਹੀ ਹਵਾ ਲੱਗ ਜੂਗੀ।
ਹਾਂ, ਅੱਛਾ, ਹਾਂ ਠੀਕ ਹੈ।
ਹੋਰ ਕਹਿ ਕੇ ਇਸ ਨੂੰ ਸੁੱਖੀ ਨੂੰ ਆਪਾਂ ਕਰਾਉਂਦੇ ਆ ਕੰਮ, ਠੀਕ ਹੈ?
ਅੱਛਾ, ਮੈਂ ਤੈਨੂੰ ਐਂ ਕਹਿੰਦੀ ਸੀ, ਜਵਾਕ ਤੈਨੂੰ ਕਿੱਥੇ ਕੁ ਮਿਲੇ ਸੀਗੇ?
ਜਵਾਕ ਮੈਨੂੰ ਇੱਥੇ ਥੋੜਾ ਜਿਹਾ ਪਹੀ ਜਿਹੀ ਚ ਮਿਲੇ ਨੇ।
ਅੱਛਾ, ਹੋਰ ਕੀ ਕਹਿੰਦੇ ਸੀਗੇ ਉਹ?
ਉਹ ਤਾਂ ਹੀ ਕਹਿੰਦੇ ਸੀ, ਕਹਿੰਦੇ ਤੂੰ ਜਾ ਕੇ ਦੇਖ ਲੈ, ਕਹਿੰਦੇ ਘਰ ਦਾ ਟਿਪ ਟਿਪ ਹੋਈ ਜਾਂਦੀ ਹੈ, ਤੈਨੂੰ ਕਹਿੰਦੇ ਜਾ ਕੇ ਸਾਰਾ ਪਤਾ ਲੱਗ ਜੂ।
ਕਿਵੇਂ ਐ?
ਵਧੀਆ ਵਧੀਆ। ਓਏ ਵਧੀਆ ਵਧੀਆ।
ਹੋਰ ਸੁਣਾ।
ਇੱਥੇ ਜਵਾਕ ਜਿਹਾ ਬੈਠਾ, ਉਦੋਂ ਨਾ ਵੀਡੀਓ ਦੇਖ ਬਾਹਲੀ ਅਸਲ ਵੀਡੀਓ ਨੂੰ ਐ ਕਰੀ ਕਦੇ ਜਿਹੜੀ ਬੰਟੀ ਨੂੰ ਦਿਖਾਈਏ ਉਹ ਵੀਡੀਓ ਦਿਖਾ ਮੈਨੂੰ। ਤੇ ਐ ਕਰੀ ਜੇ 150 ਰੁਪਏ ਦੇ ਕੇ ਨਾ ਪੰਚਾਇਤ ਵਾਲੇ ਗਰੁੱਪ ਚ ਪਾਉਂਦਾ ਹੋਇਆ ਆਪਣੇ ਚ ਗਰੁੱਪ ਚ ਪਵਾ ਲਈ।
ਕਾਦੀ ਵੀਡੀਓ ਮੈਨੂੰ ਇਹ ਵੀ ਦੱਸ ਦੇ।
ਤੂੰ ਜਾ ਕੇ ਦੇਖ ਤਾਂ ਲੈ, ਬਾਹਲੀ ਸੋਹਣੀ ਵੀਡੀਓ ਹੈ।
ਓਏ ਉਹ ਤਾਂ ਮੈਂ ਦੇਖ ਲੈਣਾ ਹੈ ਕਿ ਭੱਜੂ ਭੱਜੂ ਕਰੀ ਜਾਂਦਾ ਅੱਜ ਤੂੰ।
ਉਹ ਵਗ ਜੂ ਯਾਰ ਜਵਾਕ ਜਾ, ਤੂੰ ਜਵਾਕ ਜਾ ਵਗ ਜੂ ਬਾਈ ਬਣ ਕੇ ਛੇਤੀ ਵਗ ਜਾ।
ਮਾੜਾ ਮੋਟਾ ਮਾੜਾ ਮੋਟਾ ਖੜ ਵੀ ਜਾਇਆ ਕਰ। ਉਹ ਚੱਲ ਠੀਕ ਆ, ਚੰਗਾ। ਲੈ ਗੱਲ ਕਰਦੇ ਆ ਜਾ ਕੇ, ਹੁਣ ਦੇਖੀਏ ਕੀ ਕਹਿੰਦਾ ਸੀ ਜਵਾਕ ਜਿਹਾ।
ਚੱਲੀਏ ਯਾਰ ਘਰੇ, ਟਾਈਮ ਜਿਹਾ ਹੋਈ ਜਾਂਦਾ। ਦੇਖਦੇ ਆਂ ਆਹ ਕਿਹੜਾ ਆ ਗਿਆ ਹੁਣ।
ਉਹ ਛੇਰਾ, ਉਹ ਬੰਟੀ ਵਾਲੀ ਵੀਡੀਓ ਜੀ ਕਿਹੜੀ ਆ ਜਿਹੜਾ ਬੰਟੀ ਕਹਿੰਦਾ ਹੈ?
ਕਿਹੜੀ ਵੀਡੀਓ?
ਉਹ ਬੰਟੀ ਜਿਹੜਾ ਕਹਿੰਦਾ ਸੀਗਾ, ਮਾੜੀ ਜਿਹੀ ਵੀਡੀਓ ਮੈਨੂੰ ਵੀ ਦਿਖਾ ਦੇ ਮਾੜੀ ਮੋਟੀ ਯਾਰ।
ਕਿਹੜੀ ਵੀਡੀਓ?
ਪੁੱਤ ਬਣ ਕੇ ਦਿਖਾਈ ਮੈਨੂੰ ਮਾੜਾ ਜਿਹਾ।
ਉਹ ਵੀਡੀਓ ਤਾਂ ਦੱਸ ਦੇ।
ਓਏ ਮੈਨੂੰ ਤਾਂ ਪਤਾ ਨਹੀਂ ਯਾਰ, ਉਹ ਬੰਟੀ ਕਹਿੰਦਾ ਸੀਗਾ, ਦਿਖਾ ਦੇ ਪੁੱਤ ਬਣ ਕੇ ਮਾੜਾ ਜਿਹਾ।
ਲੈ ਦੇਖ ਲੈ।
ਓਹੋ ਓਏ ਯਾਰ, ਇਹ ਤੂੰ ਕਿੱਥੇ ਚੁੱਬਣਾ ਲਈ?
ਇਹ ਤਾਂ ਬਸ ਬਣਾ ਲਈ ਮੈਂ।
ਪੁੱਤ ਬਣ ਕੇ ਤੂੰ ਹੁਣ ਐਂ ਕਰ, ਮੇਰੀ ਗੱਲ ਸੁਣ, ਇਹਨੂੰ ਨਾ ਗਰੁੱਪ ਜੇ ਚ ਪਾ ਦੇ ਆ ਜਿਹੜਾ।
ਕਿਉਂ? ਘਰ ਦਾ ਅਗਲਿਆਂ ਦਾ ਮਸਲਾ, ਗਰੁੱਪ 'ਚ ਪਾ ਦੇ ਅਖੇ ਲੈ।
ਓਏ ਕੁਛ ਨਹੀਂ ਹੁੰਦਾ, ਜਿਹੜਾ ਤੂੰ ਲੈਣਾ ਲੈ ਲਈ ਯਾਰ, ਬਾਈ ਬਣ ਕੇ ਪਾ ਦੇ ਪੁੱਤ ਬਣ ਕੇ।
ਨਾ ਨਾ, ਪਹਿਲਾਂ ਉਹਨੇ ਸਾਰੇ ਪਿੰਡ 'ਚ ਡੰਡੀ ਪੱਟਦੀ, ਹੁਣ ਲੋਕ ਪੱਟ ਦੇਣਗੇ, ਉਹ ਤਾਂ ਮੇਰੇ ਗਲ ਪੈ ਜਾਣਗੇ।
ਓਏ ਉਹ ਤੂੰ ਲੈ ਲਈ 100 ਰੁਪਈਆ।
ਨਾ ਨਾ, ਮੈਂ ਕੋਈ 100 ਰੁਪਈਆ, ਅਗਲੇ ਦਾ ਘਰ ਦਾ ਮਾਮਲਾ ਸਾਡਾ।
ਓਏ ਵੱਧ ਲੈ ਲਈ, ਤੈਨੂੰ 200 ਦੇ ਦੂੰਗਾ ਪੁੱਤ ਬਣ ਕੇ, ਕੁਛ ਨਹੀਂ ਹੁੰਦਾ।
ਨਾ ਨਾ, ਰੁਪਈਏ ਰੁਪਈਏ ਨਹੀਂ ਲੈਣੇ, ਸਾਡਾ ਘਰ ਦਾ ਮਾਮਲਾ।
ਓਏ ਕੁਛ ਨਹੀਂ ਹੁੰਦਾ ਯਾਰ, ਹੁਣ ਜੇ ਤੂੰ ਲੋਕਾਂ ਨੂੰ ਤਾਂ ਦਿਖਾਈ ਦਿੱਤੀ
ਨਾ ਨਾ।
ਲੈ ਆ ਖੜਾ ਬਾਈ।
ਆ ਗਰੁੱਪ ਜੇ ਚ ਪਾ ਦੇ।
ਹੋਰ ਕਿਵੇਂ ਆ ਵੀਰੇ?
ਵਧੀਆ ਬਾਈ, ਤੂੰ ਦੱਸ।
ਵਧੀਆ ਵਧੀਆ, ਹੋ ਠੀਕ ਆ?
ਹਾਂ ਹਾਂ, ਵਧੀਆ ਬਾਈ।
ਉਹ ਯਾਰ ਉਹ ਲਾਤਾ ਲਾਤਾ, ਬੰਟੀ ਮਿਲਿਆ ਸੀ ਮੈਨੂੰ।
ਓਏ ਲਾਤਾ ਜੀਰੀ ਨੂੰ ਪਾਣੀ ਤੈਂ?
ਕੀ ਕਹਿੰਦਾ ਸੀ?
ਉਹ ਕਹਿੰਦਾ ਤੇ ਲਵੇ ਵੀਡੀਓ ਆ ਕੋਈ।
ਨਾ ਨਾ, ਕੋਈ ਵੀਡੀਓ ਨਹੀਂ ਮੇਰੇ ਕੋਲੇ।
ਉਹ ਯਾਰ ਹੈਗੀ ਆ, ਉਹਨੇ ਮੈਨੂੰ ਕਿਹਾ।
ਨਾ ਨਾ ਨਾ, ਕੋਈ ਵੀਡੀਓ ਨਹੀਂ ਮੇਰੇ ਕੋਲੇ, ਵੀਡੀਓ ਹੀ ਨਹੀਂ ਹੈਗੀ ਬਾਈ ਮੇਰੇ ਕੋਲੇ ਕੋਈ।
ਤੂੰ ਸਿੱਧਾ ਸਿੱਧਾ ਕਹਦੇ ਮੈਂ ਦਿਖਾਉਣੀ ਨਹੀਂ। ਤੈਨੂੰ ਨਹੀਂ ਦਿਖਾਈ ਯਾਰ ਇਹਨੇ।
ਦਿਖਾਈ ਆ ਯਾਰ, ਮੈਂ ਹੁਣ ਦੇਖ ਕੇ ਹਟਿਆ।
ਲੈ ਝੂਠ ਬੋਲਦਾ ਯਾਰ ਸ਼ਰੇਆਮ।
ਲੈ ਤੂੰ ਬੜਾ ਯਾਰ ਬੰਦਾ ਯਾਰ, ਲੈ ਯਾਰ।
ਬੰਦੇ ਵਾਲੀ ਕੀ ਗੱਲ ਆ ਯਾਰ, ਭੇਜ ਦੇ ਮੈਨੂੰ, ਭੇਜ ਦੇ ਯਾਰ।
ਨਾ ਨਾ, ਭੇਜਦੇ ਨਹੀਂ ਹੈਗੇ
ਲੈ।
ਤੂੰ ਸਿੱਧਾ ਜਵਾਬ ਦੇ ਦੇ ਕਿ ਤੈਨੂੰ ਨਹੀਂ ਦਿਖਾਉਣੀ ਯਾਰ।
ਬਾਈ ਯਾਰ, ਵੀਡੀਓ ਕੋਈ ਹੈ ਨਹੀਂ ਯਾਰ, ਕੀ ਦਿਖਾਤਾ ਇਹਨੂੰ ਮੈਂ, ਕੀ ਪ੍ਰੂਫ ਹੈ ਤੇਰੇ ਕੋਲੇ?
ਟਾਈਮ ਨਾਲ ਖੇਤ ਨਿਕਲ ਚੱਲ, ਮੇਰੇ ਸਾਲ ਦਾ ਕਿਹਨੂੰ ਮੂੰਹ ਦਿਖਾਵਾਂਗੇ ਹੁਣ ਇੱਥੇ? ਜੇ ਨਾ ਵੀ ਦੱਸਿਆ ਹੋਇਆ ਹੀ ਨਹੀਂ ਪਤਾ, ਜਵਾਕ ਜੇ ਦੁਪਹਿਰੇ ਆ ਕੇ ਫੇਰ ਕਹਿ ਦੇਣਾ ਵੀ ਦੁਬਾਰੇ ਟਿਪ ਟਿਪ ਕਰਕੇ ਦਿਖਾਓ।
ਨਿਆਣਿਆਂ ਨਿਆਣਿਆਂ ਦਾ ਕੀ ਹੈ ਕਿ ਦੇਖਦੇ ਕੁਝ ਹੋਰ ਹੈ, ਕਹਿੰਦੇ ਕੁਝ ਹੋਰ ਨੇ, ਹਨਾ ਐਵੇਂ।
ਉਹ ਪੁੱਤ ਜਵਾਕਾਂ ਤਾਂ ਆਹ ਗੱਲ ਹੈ ਨਾ, ਜਿਹੇ ਜੀ ਦੇਖੂ ਗੱਲ ਉਹੇ ਜੀ ਕਹੂਗਾ ਬਾਹਰ ਵੀ, ਹਨਾ।
ਨਹੀਂ ਬੇਬੇ, ਹੈਗੇ ਤਾਂ ਬੇਸ਼ੱਕ ਮੇਰੀ ਮੁੰਡੇ ਨੇ, ਪਰ ਮੈਨੂੰ ਉਹਨਾਂ ਤੇ ਯਕੀਨ ਨਹੀਂ ਆ। ਪਿਓ ਤੀ ਗਏ ਨੇ, ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਆਹ ਚੀਜ਼ ਹੈ।
ਨਹੀਂ ਚੱਲ ਕੋਈ ਨਾ, ਜਿਹੋ ਜਿਹਾ ਸੁਭਾਅ ਇਹੋ ਜਿਹਾ ਕਰ ਲੈਂਦਾ।
ਹਾਂ ਹਾਂ।
ਤੇ ਚੱਲ ਫਿਰ ਸੁੱਖੀ ਨੂੰ ਤੂੰ ਪੁੱਛ ਲੈ ਚੰਗਾ, ਵੀ ਆਪੇ ਪੇਟੀ ਵਿਹਲੀ ਕਰ ਲੈਣੇ ਆ।
ਕੀ ਪੁੱਛਾਂ?
ਮੇਰੇ ਸਾਲੇ ਦਾ ਪਤਾ ਨਹੀਂ ਕੀ ਭਾਂਡਾ ਭੰਨੂਗੀ ਆ ਕੇ।
ਮੈਂ ਤੁਹਾਨੂੰ ਐ ਕਹਿੰਦੀ ਸੀ ਜੀ, ਤੁਸੀਂ ਅੱਜ ਵਿਹਲੇ ਹੀ ਹੋ ਘਰੇ? ਉਹ ਨਾ ਬੇਬੇ ਦੀ ਪੇਟੀ ਚ ਆਪਾਂ ਬਿਸਤਰੇ 'ਚ ਕੱਢ ਕੇ ਪੇਟੀ ਨੂੰ ਦੂਜੇ ਕਮਰੇ 'ਚ ਨਾ ਰੱਖ ਦਈਏ।
ਮੇਰੇ ਕੋਲੇ ਟਾਈਮ ਕਿੱਥੇ ਆ? ਉਹ ਮੈਂ ਤਾਂ ਖੇਤ ਜਾਣਾ, ਸਪਰੇਅ ਕਰਨੀ ਆ।
ਕਿਉਂ?
ਕੀ ਕਹੀ ਜਾਂਦਾ ਇਹ?
ਮੈਂ ਤਾਂ ਢੋਲੀ ਲੈ ਕੇ ਜਾਣਾ, ਮੇਰਾ ਚਾਹ ਗੁੜ ਦਾ ਸਮਾਨ ਬੰਨ ਦੇ।
ਨਾ ਮੈਂ ਸਪਰੇਅ ਹੁਣ ਕਰ, ਖੇਤ 'ਚ ਮੀਂਹ ਪਈ ਜਾਂਦਾ।
ਉਹ ਮੀਂਹ ਫਿਰ ਕਿੱਡੀ ਗੱਲ ਆ ਜੇ ਪਈ ਜਾਂਦਾ।
ਬੇ ਜਦੋਂ ਸੁੱਕ ਪੱਕਾ ਹੋਗਾ ਫੇਰ ਸਪਰੇਅ ਕਰ ਲਈ।
ਉਹ ਨਹੀਂ ਨਹੀਂ, ਉਹ ਤਾਂ ਸੁੰਡੀ ਪਈ ਪਈ ਆ।
ਸੁੰਡੀ ਪਈ ਪਈ ਐ, ਲੈ ਦੱਸ, ਇਹੀ ਜੀ ਸਪਰੇਅ ਹੋ ਜਿਹੜੀ ਤੂੰ ਕਰਕੇ ਆਵੇਂਗਾ।
ਬਸ ਬੇਬੇ, ਤੈਨੂੰ ਮੈਂ ਪਹਿਲੀ।
ਤੂੰ ਐਂ ਕਰ ਆ, ਚਾਹ ਗੁੜ ਦਾ ਸਮਾਨ ਬੰਨ, ਮੈਂ ਜਾਵਾਂ।
ਠੀਕ ਹੈ ਬੇਬੇ, ਮੈਂ ਤੈਨੂੰ ਚਾਹ
ਸੋਨੂੰ ਕੀ ਪਤਾ ਇਹ ਗੱਲਾਂ ਦਾ?
ਲੈ ਮੈਨੂੰ ਕਾਹਨੂੰ ਪਤਾ ਹੈਗਾ, ਅਸੀਂ ਕਾਹਨੂੰ ਖੇਤੀ ਕਰੀਏ, ਤੂੰ ਹੀ ਖੇਤੀ ਕਰਨ ਵਾਲਾ ਆ ਗਿਆ ਹੈ। ਉਹੀ ਵਿਹਲਾ ਬਸ ਆਨੇ ਬਹਾਨੇ, ਕੋਈ ਮਰਜ਼ੀ ਬਹਾਨਾ ਕਰਾ ਲਾ।
ਆਹੋ ਕੋਈ ਨਾ।
ਇਹ ਚ ਪਾ ਦਿੰਨੀ ਆ, ਮੈਨੂੰ ਤਾਂ ਲੱਗਦਾ ਡਰਦਾ ਹੀ ਭੱਜੀ ਜਾਂਦਾ ਇਹ।
ਪਾਲੀ ਆ ਦੇਖ ਲੈ ਨਾ, ਇਹਨੇ ਜਮਾ ਨੀ ਸਪਰੇਅ ਕਰਨੀ, ਜਾ ਕੇ ਮੈਂ ਉਹਦੇ ਨਾਲ ਮੋਟਰ ਤੇ ਸੌਂ ਜਾਊਗਾ। ਮੈਥੋਂ ਲਿਖ ਕੇ ਲੈ ਲੈ ਬਸ਼ੱਕ ਦੀ।
ਕਿਉਂ ਬੇਬੇ, ਮਤਲਬ ਵੀ ਕੰਮ ਨਹੀਂ ਕਰਦਾ ਇਹ ਖੇਤ 'ਚ?
ਜਮਾ ਨਹੀਂ ਕਰਦਾ ਕੰਮ, ਇਹ ਤਾਂ ਘਰੋਂ ਟਲ ਕੇ ਗਿਆ ਵੀ ਮੈਨੂੰ ਕੰਮ ਨੂੰ ਕਾਵਾ ਕਰਦੀਆਂ ਨੇ।
ਅੱਛਾ।
ਹਾਂ, ਇਹ ਤਾਂ ਤੈਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਵੀ ਉੱਥੇ ਮੋਟਰ ਤੇ ਕੀ ਕਰਦਾ ਕੀ ਨਹੀਂ ਕਰਦਾ, ਕੰਮ ਕਰਦਾ ਕਿ ਸੌਂਦਾ ਜਾ ਕੇ।
ਹਾਂ, ਸੌਂਦਾ ਹੈਗਾ?
ਹਾਂ।
ਅੱਛਾ।
ਹੋਰ
ਲੈ, ਸੌਣ ਵਾਲੀ ਤਾਂ ਮਾੜੀ ਗੱਲ ਹੈ ਫਿਰ। ਬੇਬੇ ਤੂੰ ਟੈਨਸ਼ਨ ਨਾ ਲੈ, ਅੱਜ ਮੈਂ ਵੀ ਨਾ ਇਹੋ ਜਿਹਾ ਜੰਤਰ ਲਾਉਂਗੀ ਇਹਦੇ ਤੇ, ਮੈਨੂੰ ਘਰੇ ਆਉਂਦੇ ਹੀ ਪਤਾ ਲੱਗ ਜੂ ਵੀ ਅੱਜ ਖੇਤ ਨੇ ਕੰਮ ਕਰਿਆ ਕਿ ਸੌਂ ਕੇ ਆਇਆ, ਮੈਨੂੰ ਐਂ ਪਤਾ ਲੱਗ ਜੂ। ਮੈਂ ਵੀ ਬੀਏ ਐਵੇਂ ਨਹੀਂ ਪੜ੍ਹੀ।
ਨਾ ਉਹ ਇਹੀ ਜਿਹੀ ਚੀਜ਼ ਕੀ ਹੈ ਧੀਏ, ਕਿਤੇ ਕਰੰਟ ਕਰੰਟ ਤਾਂ ਨੀ ਲੱਗਦਾ ਉਹਦਾ?
ਓਹੋ ਬੇਬੇ, ਬਸ ਕੋਈ ਕਰੰਟ ਨਹੀਂ ਲੱਗਦਾ ਹੈਗਾ, ਤੂੰ ਟੈਨਸ਼ਨ ਨਾ ਲੈ। ਤੂੰ ਜਾ, ਮੈਂ ਤੈਨੂੰ ਜਾ ਕੇ ਚਾਹ ਲੈ ਕੇ ਆਉਣੀ ਤੇਰੇ ਵਾਸਤੇ, ਮੈਂ ਉਹਦਾ ਚਾਹ ਗੁੜ ਬੰਨਦਾ।
ਠੀਕ ਹੈ। ਵੇ ਪੁੱਤ, ਮੈਂ ਤੈਨੂੰ ਐ ਪੁੱਛਦੀ ਆ, ਸੱਚੀ ਸਪਰੇਅ ਕਰੇਂਗਾ ਅੱਜ ਤੂੰ?
ਉਹ ਸੱਚੀ ਵਾਲੀ ਕੀ ਗੱਲ ਆ ਬੇਬੇ, ਜਦੋਂ ਕਰਨੀ ਆ ਸਪਰੇ।
ਮੈਨੂੰ ਐ ਨਹੀਂ ਯਕੀਨ ਆਉਂਦਾ ਵੀ ਮੀਂਹ ਪਈ ਜਾਂਦਾ, ਮੀਂਹ 'ਚ ਕੌਣ ਭਲਾ ਸਪਰੇਅ ਕਰਦਾ ਹੁੰਦਾ?
ਐਂ ਕਰੋ, ਸਾਰਾ ਟੱਬਰ ਮੇਰੇ ਨਾਲ ਵਗ ਜਾਓ, ਉੱਥੇ ਕੋਠੇ 'ਚ ਬਹਿ ਜਾਓ ਜਾ ਕੇ।
ਪਰ ਇੱਕ ਗੱਲ ਤਾਂ ਹੈਗੀ ਹੈ, ਫਿਰ ਤਾਂ ਮੈਨੂੰ ਵੀ ਝੂਠ ਬੋਲ ਕੇ ਖੇਤ ਜਾ ਕੇ ਸੋ ਜਾਂਦਾ। ਇੱਥੇ ਮੇਰੇ ਕੋਲ ਰਹੇ, ਮੇਰੇ ਨਾਲ ਮਾੜਾ ਮੋਟਾ ਕੰਮ 'ਚ ਹੱਥ ਵਟਾ ਦਿਆ ਕਰੇ। ਮੇਰੇ ਬੀਏ ਪੜ੍ਹੀਆਂ ਸਾਰੀਆਂ ਫੋਸ ਥੱਲੇ ਆਈਆਂ ਪਈਆਂ ਨੇ। ਮੈਂ ਵੀ ਅੱਜ ਪਤਾ ਕਰਦੀ ਹਾਂ ਵੀ ਖੇਤ 'ਚ ਜਾ ਕੇ ਕਰਦਾ ਕੀ ਹੈ।
ਅਸੀਂ ਤਾਂ ਭਾਈ ਕੀ ਕਰਨਾ ਜਾ ਕੇ।
ਆ ਲੋ ਜੀ, ਲੈ ਬੇਬੇ।
ਲਿਆ ਪੁੱਤ।
ਆ ਲੋ, ਤੁਸੀਂ ਵੀ ਪੀ ਲਓ ਦੋ ਘੁੱਟਾਂ ਚਾਹ ਦੀਆਂ। ਆਏ ਹਾਏ, ਮੈਂ ਤੁਹਾਨੂੰ ਇਹ ਕਹਿੰਦੀ ਸੀ, ਚਾਹ ਗੁੜ ਮੈਂ ਬੰਨਤਾ, ਨਾਲ ਦੋ ਰੋਟੀਆਂ ਵੀ ਬੰਨਤੀਆਂ। ਮੈਂ ਕਿਹਾ ਖਾ ਲਓਗੇ, ਕੰਮ ਕਰਕੇ ਭੁੱਖ ਲੱਗੂਗੀ ਨਾ। ਸਬਜ਼ੀ ਨਹੀਂ ਸੀ, ਚਾਰ ਨਾਲ ਹੀ ਬੰਨੀਆਂ ਨੇ।
ਬਾਬਾ ਕੋਈ ਚੱਕਰ ਨਹੀਂ, ਚਾਰ ਨਾਲ ਵਧੀਆ ਲੱਗ ਜਾਂਦਾ ਦੁਪਹਿਰੇ ਜੇ।
ਹਾਂ ਹਾਂ, ਤੇ ਮੈਂ ਇਹ ਕਹਿੰਦੀ ਸੀ, ਨਾਲੇ ਆਹ ਬੰਨ ਲਓ।
ਇਹ ਕੀ ਆ ਬਈ?
ਇਹ ਘੜੀ ਹੈ ਜੀ, ਹੋਰ ਕੀ ਹੈ?
ਰੇ ਮਾਈ ਕਰਨੀ ਆ, ਖੇਤ ਮੀਂਹ ਪਈ ਜਾਂਦਾ।
ਤੁਸੀਂ ਮੇਰੀ ਗੱਲ ਸੁਣੋ ਜੀ, ਦੇਖੋ ਹੁਣ ਤੁਸੀਂ ਕੰਮ ਕਰਦੇ ਕਰਦੇ ਭੱਜ ਕੇ ਆ ਕੇ ਕੋਠੇ 'ਚ ਟਾਈਮ ਦੇਖਦੇ ਹੋ ਨਾ ਵੀ ਕੀ ਟਾਈਮ ਹੋ ਗਿਆ, ਨਾਲੇ ਤਾਂ ਰੋਟੀ ਟੁੱਕ ਟਾਈਮ ਸਿਰ ਖਾ ਲਿਆ ਕਰੋਗੇ, ਨਾਲੇ ਤੁਹਾਨੂੰ ਐ ਪਤਾ ਲੱਗ ਜੂਗਾ ਵੀ ਕਿੰਨੇ ਟਾਈਮ ਤੁਸੀਂ ਕਿੰਨੀਆਂ ਢੋਲੀਆਂ ਪਾਉਣੇ ਹੋ, ਹੈ ਕਿੰਨਾ ਟਾਈਮ ਤੁਸੀਂ ਕੰਮ ਕਰ ਲਿਆ।
ਹਾਂ
ਆਹ ਚੀਜ਼ ਹੈ ਜੀ, ਲੈ ਬੰਨ ਲਓ।
ਦੇਖ ਲੈ ਵੇ, ਤੇਰਾ ਕਿੰਨਾ ਮੋਹ ਕਰਦੀ ਐ।
ਹਾਂ,
ਹੈਂ, ਤੂੰ ਲੱਗ ਜਾਣਾ ਐਵੇਂ ਬੋਲਣੇ ਨੂੰ।
ਹਾਂ ਲੈ ਬੰਨ ਲਓ।
ਆਦਾ ਕੰਮ ਤਾਂ ਵਧੀਆ ਕਰਤਾ ਖਰਾ,
ਅੱਛਾ ਜੀ।
ਹਾਂ,
ਭਿੱਜ ਭੁੱਜ ਨਾ ਜਾਵੇ ਕਿਤੇ, ਖਰਾਬ ਹੋ ਜੇ।
ਨਹੀਂ ਭੇਜੀ ਨਹੀਂ ਜੀ, ਤੁਸੀਂ ਬੰਨ ਲਓ, ਰਾਵੜ ਦੀ ਹੈ।
ਅੱਛਾ, ਇਹੀ ਚੀਜ਼ ਸੀ।
ਘੜੀ।
ਆ ਉਹ ਮੈਂ ਉਹ ਡਰ ਗਈ।
ਅੱਛਾ, ਨਾ ਨਾ, ਇਹੀ ਸੀ ਬੀਬੀ।
ਹਾਂ ਹਾਂ ਨਾ ਦੇਖ ਲੈ।
ਹਾਂ ਹਾਂ,
ਚੱਲ ਕੋਈ ਨਾ ਪੁੱਤ, ਵਗ ਜਾ ਤੂੰ ਸਪਰੇਅ ਕਰ ਲੈ, ਹਨਾ।
ਹੋਰ ਇਹਨੂੰ ਕੁਛ ਨਹੀਂ ਹੁੰਦਾ ਨਾ, ਇਹ ਚ ਪਾਣੀ ਪਵੇ। ਤੇ ਮੈਂ ਥੋੜਾ ਸਮਾਨ ਚੱਕ ਲਿਆਵਾਂ, ਠੀਕ ਹੈ ਜੀ? ਫਿਰ ਤੁਸੀਂ ਲੇਟ ਨਾ ਹੋ ਜਾਓ।
ਚੱਕ ਲਿਆ, ਚੱਕ ਲਿਆ। ਚੀਜ਼ ਤਾਂ ਵਧੀਆ ਹਨਾ ਬੇਬੇ।
ਹਾਂ ਹਾਂ, ਲੈ, ਮੈਂ ਕਿਹਾ ਪਤਾ ਨਹੀਂ ਕੀ ਕਹਿੰਦੀ ਹੈਗੀ, ਮੈਂ ਤਾਂ ਹੁਣ ਪਤਾ ਲੱਗਿਆ ਵੀ ਘੜੀ ਨੂੰ ਕਹਿੰਦੀ ਤੀ ਇਹ ਤਾਂ ਵੀ ਆਹ ਕਹਿੰਦੀ ਸੀ, ਕਹਿੰਦੀ ਮੈਂ ਉਹ ਕਰਦੀ ਆ ਵੀ ਕਮਣੀ ਕੀ ਕਹਿੰਦੀ ਤੀ, ਮੈਂ ਭੁੱਲ ਗਈ, ਦਿਮਾਗ ਚੋਂ ਨਿਕਲ ਜਾਂਦੀ ਗੱਲ।
ਕੀ ਕੀ ਕਰਦੀ ਆ?
ਤੂੰ ਚੱਲ ਵੇ, ਬਾਹਲੇ ਇੰਤਜ਼ਾਰ ਤੇ ਨਾ ਲਿਆ ਕਰ ਮੇਰੀ।
ਚੱਲ ਮੈਂ ਜਾਨਾ,
ਹੋ ਜਾਨਾ, ਵਗ ਜਾ।
ਲਿਆ ਸਮਾਨ ਲਿਆ, ਇੰਨੇ ਮੈਂ ਕੱਢਦਾ ਢੋਲੀ ਚੱਕਦਾ। ਚੱਲ ਚੰਗਾ ਬੇਬੇ।
ਚੰਗਾ। ਦੇਖ ਲੈ, ਤੂੰ ਸਾਡੇ ਨਾਲ ਚਲਾਕੀਆਂ ਕੀ ਕਰਦਾ ਹੈ? ਅਸਲ ਤਾਂ ਹੁਣ ਪਤਾ ਲੱਗੂਗਾ।
ਬੇਬੇ, ਆ ਤੇਰੇ ਮੂੰਹ ਤੋਂ ਕੁਝ ਹੋਰ ਹੀ ਨਿਕਲਦਾ ਸੀ।
ਹਾਂ ਨਹੀਂ, ਮੈਂ ਤਾਂ ਗੱਲ ਪਲਟਾ ਤੇ ਚੱਲ, ਮੈਂ ਤਾਂ ਹੋਰ ਹੀ ਭਾਂਡਾ ਭੰਨਤਾ ਸੱਚੀ ਗੱਲ ਹੈ।
ਮੇਰੀ ਗੱਲ ਸੁਣ, ਐ ਨਹੀਂ ਬੋਲੀਦਾ ਹੁੰਦਾ। ਮੈਂ ਤਾਂ ਖਾਲਾ ਫਸ ਗਈ, ਉਹਨੂੰ ਵੀ ਸ਼ੱਕ ਜਿਹਾ ਤਾਂ ਹੋ ਗਿਆ ਸੀ। ਇਹ ਪਤਾ ਕਿਵੇਂ ਕੰਮ ਕਰੂਗੀ?
ਹਾਂ, ਅੱਛਾ।
ਇੱਧਰ ਮੇਰੀ ਗੱਲ ਸੁਣ, ਜਿਵੇਂ ਹੁਣ ਇਹ ਖੇਤ 'ਚ ਜਾਊਗਾ, ਠੀਕ ਹੈ, ਖੇਤ ਕੰਮ ਕਰੂਗਾ, ਫਿਰ ਤਾਂ ਹੋਣਗੇ ਤੇ ਆਹੀ 1500 ਸਟੈਪ, 1000 1500 ਵੀ ਇਹਨੇ ਕੰਮ ਕਰ ਲਿਆ, ਮਤਲਬ ਕਦਮ ਤੁਰਿਆ ਵੀ ਇੰਨੇ ਕੁ ਕਰਮਾਂ ਭਰੀਆਂ ਨੇ, ਠੀਕ ਹੈ।
ਹਾਂ ਹਾਂ, ਠੀਕ ਹੈ। ਅੱਛਾ, ਉਹ ਕੀ ਹੁੰਦਾ ਸਟੈਪ ਸਟੁਪ? ਕਦਮ ਕਰਮਾ ਜਾਣੀ ਹੂੰ ਹੂੰ
ਮਤਲਬ ਨਹੀਂ ਜੇ ਇਹ ਸੁੱਤਾ ਹੋਇਆ ਤਾਂ ਫਿਰ ਕਿਹੜੀਆਂ ਹੋਣੀਆਂ? ਬਸ ਆ ਖੇਤ ਕਿੰਨੀ ਕੁ ਦੂਰ ਹੈ, ਆਹੀ 200-300 ਹੋਣਗੀਆਂ ਮਸਾਂ। ਇਹ ਆਪਾਂ ਨੂੰ ਜਦੋਂ ਘਰੇ ਆ ਗਿਆ ਨਾ, ਫਿਰ ਪਤਾ ਲੱਗ ਜੂ ਤੇ ਘੜੀ ਤੇ ਦੇਖ ਕੇ ਵੀ ਇਹ ਤੁਰਿਆ, ਇਹਨੇ ਕੰਮ ਕੀਤਾ, ਉਹ ਸੁੱਤਾ, ਸਾਰਾ ਕੁਝ ਉਹਦੇ ਵਿੱਚ ਆ ਜੂਗਾ।
ਹੂੰ। ਮੈਂ ਦੇਖ ਲੈ ਕੁੜੇ, ਕਿਹੋ ਜਿਹੀਆਂ ਚੀਜ਼ਾਂ ਚੱਲ ਪਈਆਂ।
ਇਹ ਸਾਲਾ ਘਰੋਂ ਤਾਂ ਟਲਾਂਗੇ, ਇਹਨਾਂ ਨੂੰ ਕੀ ਪਤਾ ਬੁੱਝੜਾਂ ਨੂੰ ਵੀ ਕਿਹੜੀ ਸਪਰੇਅ ਹੋਣੀ ਅੱਜ। ਤੈਨੂੰ ਕੰਨ ਖਾਈ ਜਾਂਦੇ ਸਾਰਾ ਦਿਨ, ਟੌਰ ਨਾਲ ਜਾ ਕੇ ਪੈ ਜਾ।
ਲਓ ਮੈਂ ਕਰਾ ਦਿੰਦੀ ਲਓ।
ਵਾਹ ਬਸ ਵਾਹ ਵਾਹ, ਉੱਥੇ ਕਿਹੜਾ ਚਕਾਊ, ਉੱਥੇ ਵੀ ਆਪੀ ਚੱਕਣੀਆਂ ਨੇ ਅੱਜ।
ਹਾਂ ਆ ਲਓ, ਇਹ ਤਾਂ ਹੈਗਾ ਜੀ। ਤੇ ਆਹ ਲਓ ਸਮਾਨ। ਤੇ ਮੈਂ ਇਹ ਕਹਿੰਦੀ ਸੀਗੀ, ਨਾਲੇ ਆਹ ਤੁਸੀਂ ਘੜੀ ਨਾ ਗੁੱਟ ਤੋਂ ਲਾਹਿਓ ਚੰਗਾ।
ਕਿਉਂ?
ਮੈਂ ਤਾਂ ਇਹ ਕਹਿੰਦੀ ਆ ਕਿਉਂਕਿ ਜੀ ਮੇਰੀ ਸਾਰੀ ਜਿੰਨੀ ਵੀ ਜਮਾ ਪੂੰਜੀ ਸੀ ਨਾ, ਮੈਂ ਘੜੀ ਤੇ ਲਾਤੀ। ਰੱਖੜੀ ਵਾਲੇ ਸਾਰੇ ਪੈਸੇ ਨਾ ਉਹਦੇ ਵਾਸਤੇ ਮੈਂ ਘੜੀ ਉਹ ਲਿਆਂਦੀ ਸੀ। ਮੈਨੂੰ ਨਾ ਕਦੋਂ ਦਾ ਜੀ ਸੀ, ਹਰੇਕ ਦੇ ਗੁੱਟ ਤੇ ਬਣੀ ਸੀ। ਮੈਂ ਕਿਹਾ ਮੇਰੇ ਵਾਲੇ ਜੀ ਦੇ ਹੀ ਬੰਨੀ ਹੋਵੇ, ਤੇ ਨਾਲੇ ਆਪਾਂ ਨੂੰ ਐ ਪਤਾ ਲੱਗ ਜੂ ਵੀ ਖਰਾਬੀ ਖਰੂਬੀ ਤਾਂ ਨਹੀਂ ਕੋਈ ਇਹਦੇ 'ਚ। ਫਿਰ ਨਹੀਂ ਹੁਣ ਤਾਂ ਬਾਣੀਆਂ ਮੋੜ ਲੂਗਾ, ਫਿਰ ਇਹ ਤੋਂ ਬਾਅਦ ਮੋੜਨੀ ਨਹੀਂ।
ਇਹ ਅੱਜ ਮੈਂ ਸਾਰਾ ਦਿਨ ਇਹ ਬੰਨ ਕੇ ਰੱਖੂਗਾ।
ਬਸ ਬੰਨ ਕੇ ਨਾਲੇ ਸੋਹਣੀ ਵੀ ਲੱਗਦੀ ਤੇਰੇ ਬੰਨੀ ਹੋਈ, ਥੋੜਾ ਜਿਹਾ ਪੜਿਆ ਲਿਖਿਆ ਜਿਹਾ ਲੱਗਦਾ।
ਹਾਂ ਨਾ ਵਧੀਆ,
ਊਂ ਤਾਂ ਤੂੰ ਪੜਿਆ ਨਹੀਂ ਹੈਗਾ। ਚੱਲ ਚੱਲ, ਹਾਂ ਹਾਂ, ਸਾਰਾ ਕੁਝ ਪਤਾ ਜੀ।
ਚੱਲ ਕੋਈ ਨਾ। ਸਮਾਨ ਪਾਦਾ, ਦੁੱਧ ਦੱਧ ਪਾਦਾ ਸਾਰਾ?
ਟਾਟਾ, ਚੰਗਾ, ਬਾਏ।
ਚੱਲ ਠੀਕ ਆ, ਚੱਲ ਸਮਾਨ ਸਮੂਨ ਪੇਟੀ ਦਾ ਆਪੀ ਕੱਢ ਲਓ ਸ਼ਾਮ ਤੱਕ, ਮੇਰੇ ਕੋਲ ਟਾਈਮ ਨਹੀਂ ਕਿਤੇ ਕੱਲ ਨੂੰ ਕਹੀ ਜਾਊਂ।
ਹਾਂ ਮੈਂ ਕਰਾਉਣੀ ਆ ਫਿਰ ਬੇਬੇ ਤੇਰੇ ਠੀਕ ਹੈ ਜੀ, ਨਾ ਮੈਂ ਕਢਾਉਣੀ ਆ।
ਭਾਦੋ ਦੀ ਝੜੀ ਤੇ ਜੱਟ ਦੀ ਅੜੀ, ਇਹ ਕੋਈ ਕੋਈ ਭੰਨ ਸਕਦਾ। ਮੈਨੂੰ ਚਾਰ ਨੂੰ ਫਿਰਦੇ ਆ ਕਿ ਪੇਟੀਆਂ ਚੋਂ ਕੱਪੜੇ ਕਢਾ ਦੇ।
ਜਾ ਬੇ ਭੋਂਦੂਆ, ਇਹ ਫਿਰ ਤੇਰਾ ਵਹਿਮ ਹੀ ਹੈ। ਆ ਭਾਦੋ ਦੀ ਝੜੀ ਤਾਂ ਮੈਂ ਨੈੱਟ ਤੇ ਦੇਖ ਲਈ, ਇਹ ਤਾਂ 2 ਦਿਨਾਂ ਦੀ ਓ ਰਹਿੰਦੀ ਹੈ। ਆ ਤੇਰੀ ਅੜੀ ਨਾ ਮੈਂ ਸ਼ਾਮ ਨੂੰ ਭੰਨ ਦੂੰ। ਆ ਸਹੀ ਤੂੰ ਘਰੇ।
ਮੇਰੇ ਸਾਲੇ ਕਿੱਧਰੋਂ ਆ ਗਏ, ਹੁਣ ਨਾ ਭਕਾਈ ਮਾਰ ਦੇਣ।
ਉਹ ਦੇਖ ਦੇਖ, ਆ ਜਾਂਦਾ ਗੱਗੂ ਗਿੱਲ। ਚੱਲ ਪਏ ਸਰਦਾਰ ਜੀ, ਹੁਣ ਕਿਉਂ ਨਹੀਂ ਟੋਕਦਾ ਵੀ ਪੜ੍ਹਾਈ ਕਰ ਲੋ। ਹੁਣ ਖੇਤ ਆ ਕੇ ਮਾੜੀ ਮੋਟੀ ਸਪਰੇਅ ਵੀ ਕਰਨੀ, ਕਿਤੇ ਮੰਮੀ ਦੇ ਸੁਪਨਿਆਂ 'ਚ ਘੁੰਮਿਆ ਫਿਰੇ। ਟਿਪ ਟਿਪ ਬਰਸਾ ਪਾਣੀ, ਹੋਏ ਹੋਏ ਹੋਏ,
ਟਿਪ ਟਿਪ ਪਾਣੀ।
ਅੰਡਾ ਮੇਰੇ ਸਾਲੇ ਦੇ।
ਟਿਪ ਟਿਪ ਪਾਣੀ, ਹੋਏ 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 ਹੋਏ।
ਪਾਣੀ।
ਓਏ ਸ਼ਰਮ ਕਰ ਲੋ, ਤੁਹਾਡਾ ਪਿਓ ਆ ਮੈਂ।
ਓ ਤੇਰੀ ਗੱਲ ਪੂਰੇ ਪਿੰਡ 'ਚ ਵਜਾਤੀ, ਹੁਣ ਤੈਨੂੰ ਗੱਗੂ ਗਿੱਲ ਕਿਹਾ ਕਰਨਗੇ।
ਮੇਰੇ ਪੁੱਤ ਦੇ ਦੇ, ਮੈਂ ਜੋੜਾ ਲਾ ਲੂੰ ਜੇ ਕਿਸੇ ਨੂੰ ਦੱਸਿਆ।
ਉਹ ਖੇਤ ਆਉਂਦਾ ਸੀ, ਜੀਨਾ ਵਾਲੀ ਨੂੰ ਤਾਂ ਨਾਲ ਲਿਆਉਂਦਾ। ਜੀਨਾ ਤੂੰ ਟਿਪ ਟਿਪ ਕਰੀ ਜਾਂਦਾ ਸੀ ਘਰੇ ਮੀਂਹ 'ਚ ਨਾਲੇ ਹੋਰ। ਟਿਪ ਟਿਪ ਆਏ ਹਾਏ।
ਭਾਜੋ ਭਾਜੋ।
ਹੋਏ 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 ਹੋਏ, ਟਿਪ ਬਰਸਾ ਪਾਣੀ।
ਮੇਰੇ ਸਾਲਾ ਕਿੱਥੇ ਇਹਨਾਂ ਨਾਲ ਸਿਆਪਾ ਲੈ ਲਿਆ ਯਾਰ, ਇਹ ਤਾਂ ਹੁਣ ਤਪਾਈ ਰੱਖਿਆ ਕਰਨਗੇ।
ਚੰਗਾ ਘਰੇ ਆਥਣੇ ਮਿਲਦੇ ਆ।
ਓਏ ਨਾ ਹੀ ਮਿਲਿਓ ਪੁੱਤ ਬਣ ਕੇ ਵਗ ਜਾਓ, ਨਾ ਹੀ ਮਿਲਿਓ ਮੈਨੂੰ। ਭੈਣ ਦੇ।
ਬੇਬੇ ਨਾਲੀ ਜੀ ਚ ਹੀ ਕਰ ਦੇ, ਨਹੀਂ ਉਹਨਾਂ ਨੂੰ ਫੇਰ ਸਾਰੇ ਹੋ ਜੂ।
ਸੁੱਖੀ।
ਹਾਂ ਬਈ, ਲੰਘਿਆ ਜਾ।
ਹਾਂ ਭਰਜਾਈ, ਕਿਵੇਂ ਹੋ?
ਵਧੀਆ, ਠੀਕ ਆ, ਤੂੰ ਸੁਣਾ?
ਵਧੀਆ ਵਧੀਆ। ਬਾਈ ਕਰੀਏ?
ਨਾ, ਉਹ ਤਾਂ ਹੈ ਨਹੀਂ ਘਰੇ, ਉਹ ਤਾਂ ਖੇਤ ਵਗ ਗਿਆ ਸੀ, ਕਹਿੰਦਾ ਸਪਰੇਅ ਕਰਨੀ ਹੈ।
ਕਿੱਧਰ ਗਿਆ? ਅੱਜ ਖੇਤ?
ਹਾਂ।
ਖੇਤ ਕਰਨ ਵਗ ਅੱਜ?
ਲੈ, ਕਹਿੰਦਾ ਸਪਰੇਅ ਕਰਨ ਵਾਲੀ ਪਈ ਹੈ, ਸੁੰਡੀ ਸਾਂਡੀ ਪਈ ਪਈ ਹੈ।
ਸਪਰੇਅ ਵਾਲਾ ਤਾਂ ਮੌਸਮ ਹੀ ਹੈ ਨਹੀਂ ਅੱਜ।
ਪਹਿਲਾਂ ਤਾਂ ਹੈ ਨਹੀਂ ਸੀਗਾ ਮੌਸਮ ਆ, ਹੁਣ ਤਾਂ ਦੇਖ ਸੋਹਣੀ ਧੁੱਪ ਨਿਕਲੀ, ਹੁਣ ਤਾਂ ਮੈਨੂੰ ਸਪਰੇਅ ਹੀ ਕਰਦਾ ਹੋਊਗਾ। ਕਿਵੇਂ, ਕੰਮ ਸੀ ਕੋਈ?
ਉਹ ਮੇਲੇ ਜਾਂਦਾ ਸੀ ਮੈਂ ਕਿਹਾ ਚੱਲ ਇਕੱਠੇ ਵਗ ਜਾਂਗੇ।
ਨਾ, ਫਿਰ ਉਹ ਤੋਂ ਤਾਂ ਨਹੀਂ ਜਾਇਆ ਜਾਣਾ, ਉਹ ਤਾਂ ਖੇਤ ਅੱਜ।
ਹੋਰ ਮਾਸੀ ਤਕੜੀਆਂ?
ਹਾਂ, ਮੈਂ ਤਾਂ ਪੁੱਤ ਤਕੜੇ, ਫਿਰ ਉਹ ਤਾਂ ਪੁੱਤ ਸਪਰੇਅ ਕਰਨ ਵਗ ਗਿਆ ਅੱਜ।
ਹਾਂ।
ਹੋਰ ਤੇ ਮੈਂ ਤੈਨੂੰ ਐ ਕਹਿੰਦੀ ਸੀ, ਜੇ ਤੂੰ ਜੋਗੀ ਪੀਰੀ ਜਾਂਦਾ ਤਾਂ ਮਾੜਾ ਜੀ ਸਾਡਾ ਦੁੱਧ ਲੈ ਜਾ ਪਾਈਆ ਦਸੇਰਾ, ਡੋਲ ਚੜਾਉਣੀ
ਚੱਲ। ਚੱਲ ਬੇਬੇ, ਅਸੀਂ ਮਾਸੀ ਇਕੱਠੇ ਵਗ ਜਾਂਗੇ ਅਸੀਂ ਫੇਰ। ਉਹ ਮੁੰਡੇ ਡਿੱਕੀ ਜਾਂਦਾ ਮੈਨੂੰ, ਫਿਰ ਲੇਟ ਵਾਲਾ ਹੋ ਜੂ ਮੈਂ।
ਚੱਲ ਚੰਗਾ।
ਠੀਕ ਹੈ, ਚੱਲ ਠੀਕ ਆ।
ਕੋਈ ਨਾ ਬੇਬੇ, ਫਿਰ ਹਾਂ ਹਾਂ, ਠੀਕ ਹੈ ਬਈ,
ਆ ਗਿਆ, ਸੁਨੇਹਾ ਲਾ ਦਿਓ।
ਲੈ।
ਫੇਰ ਜਾ ਆਵਾਂਗੇ ਫਿਰ, ਜਦੋਂ ਵਿਹਲਾ ਹੀ ਨਹੀਂ ਇਹ ਵਿਚਾਰਾ।
ਨੀ ਕੀ ਭਾਰ ਲੱਗਦਾ ਸੀ ਇਹਨੂੰ, ਜੇ ਕਹਿੰਦੇ ਚੱਲ ਬੋਤਲ ਚ ਮੈਂ ਹੁਣ ਪਾ ਦੋ ਮਿੰਟਾਂ ਚ ਦੁੱਧ।
ਚੱਲ ਕੋਈ ਨਾ ਬੇਬੇ, ਸੁੱਖ ਤਾਂ ਪਾਪ ਹੀ ਲਾ ਕੇ ਆਵਾਂਗੇ।
ਚੱਲ ਚੰਗਾ,
ਚੰਗਾ।
ਸਮਾਰ ਕੇ ਸੰਭਰ ਕੇ ਪੁੱਤ, ਚੰਗਾ।
ਹੋਰ ਬੇ, ਪੱਤੇ ਜਿਹੇ ਜੰਮੇ ਪਏ ਆ ਪਾਣੀ ਨਾਲ।
ਹੋਰ ਚੱਲ ਕੋਈ ਨੀ, ਮੈਂ ਤਾਂ ਪਾਣੀ ਦੇ ਨਾਲੀ ਚ ਕਰਤਾ।
ਹੈਂ
ਆਹਾ ਓਏ, ਕਿਹੜੇ ਮੌਸਮ 'ਚ ਢੋਲੀ ਚੱਕੀ ਫਿਰਦਾ ਹੈ? ਕਿਣਮਿਣ ਹੋਈ ਜਾਂਦੀ ਐ।
ਉਹਨੂੰ ਮੇਰੇ ਸਾਲੇ ਦਾ ਕਿਣਮਿਣਨੇ ਦਾ ਸਿਆਪਾ ਛੇੜਦਾ ਅੱਜ।
ਕੀ ਹੋ ਗਿਆ?
ਆ ਦੇਖ ਕੇ ਬੂੰਦਾ ਬਾਂਦੀ ਜੀ ਤੇਰੀ ਭਰਜਾਈ ਕਹਿੰਦੀ ਨੱਚ ਲੈਨੇ ਆ।
ਹੂੰ
ਅਸੀਂ ਨੱਚਣ ਲੱਗੇ ਤਾਂ ਮੇਰੇ ਸਾਲੇ ਦੇ ਕੋਠੇ ਤੇ ਜਵਾਕ ਖੜੇ ਹੀ ਸਾਨੂੰ ਐਸੀ ਕਿਤੇ ਸੁੱਤੇ ਪਏ ਨੇ।
ਹੂੰ
ਉਹਨਾਂ ਨੇ ਸਾਰਾ ਕੁਝ ਦੇਖ ਲਿਆ ਨੱਚਦਿਆਂ ਨੂੰ।
ਅੱਛਾ,
ਹੁਣ ਮੇਰੇ ਸਾਲੇ ਦਾ ਝੇਡਾਂ ਕਰਨ ਨੂੰ ਨਹੀਂ ਹਟਦੇ। ਮੈਂ ਤਾਂ ਸ਼ਰਮੋ ਸ਼ਰਮੀ ਖੇਤ ਆ ਗਿਆ ਢੋਲੀ ਚੱਕ ਕੇ, ਮੈਂ ਤਾਂ ਸਪਰੇਅ ਕਰਨੀ ਆ।
ਫਰੀ ਕਰੀ ਜਾਂਦਾ ਗਾ।
ਨਾ ਹੁਣ ਤੈਨੂੰ ਸੰਗ ਨਹੀਂ ਫਿਰ ਕਿਤੇ।
ਸੰਗਾਂ ਤਾਂ ਹੀ ਤਾਂ ਖੇਤ ਆਏ ਯਾਰ, ਹੁਣ
ਚੱਲ ਐਂ ਕਰ, ਹੁਣ ਮੈਂ ਤੈਨੂੰ ਦੱਸਦਾ, ਹੁਣ ਇੱਥੇ ਹੀ ਰਹੇਂਗਾ ਤੂੰ ਕਿ ਜਾਣਾ ਹੈ?
ਇੱਥੇ ਹੀ ਆਉਣ 5 ਵਜੇ ਤੱਕ ਭਾਈ ਮੈਂ।
ਇੱਥੇ ਨਹੀਂ ਤੂੰ, ਮੈਂ ਤੈਨੂੰ ਦੱਸਦਾ, ਆਪਾਂ ਚੱਲਦੇ ਜੋਗੀ ਪੀਰ ਦੇ ਬਾਬੇ ਦੇ ਮੇਲੇ ਤੇ।
ਹਾਂ ਨਾ ਬਈ ਮੇਲੇ।
ਤੂੰ ਮੇਰੀ ਗੱਲ ਸੁਣ, ਤੂੰ ਉੱਥੇ ਚੱਲਦੇ ਆਂ, ਉੱਥੇ ਵਧੀਆ ਗਾਉਣ ਵਜਾਉਣਾ, ਨਾਲੇ ਮੇਲਾ ਘੁੰਮਾਂਗੇ, ਨਾਲੇ ਬਾਬੇ ਦੇ ਇੰਨੇ ਨਾਲ ਮਿੱਟੀ ਕੱਢ ਆਵਾਂਗੇ।
ਹਾਂ
ਤੂੰ
ਜਵਾਕ ਜਨਾ ਆ ਜਾਣਾ ਮੇਰੇ ਸਾਲੇ, ਉਹਦਾ ਇਹੋ ਜਿਹਾ ਲਵੇ ਨੇ ਨਹੀਂ ਪਤਾ।
ਜਵਾਕਾਂ ਨੂੰ ਕੀ, ਜਵਾਕ ਖੇਤ ਕੀ ਕਰਨਾ ਉਹਨਾਂ ਨੇ?
ਉਦੋਂ ਪਹਿਲਾਂ ਪਹਿਲਾਂ ਆਪਾਂ ਵਗ ਚੱਲਦੇ ਆਂ।
ਪਹਿਲਾਂ ਪਹਿਲਾਂ ਆਪਾਂ ਬਾਗ ਚੱਲਦੇ ਹਾਂ, ਉਦੋਂ ਨੂੰ ਮੁੜ ਆਵਾਂਗੇ ਆਪਾਂ, 5 ਵਜੇ ਨੂੰ ਇੱਥੇ ਲਿਆ ਦੂੰ। ਹੋਰ ਉਹ ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਤਾਂ ਸੁਣ, ਆਪਾਂ ਚੱਲਾਂਗੇ, ਵਧੀਆ ਇੰਜੋਏ ਕਰਾਂਗੇ, ਨਾਲੇ ਉੱਥੇ ਦੋ ਕਲਿੱਪ ਦਵਾ ਦੀ ਭਰਜਾਈ ਨੂੰ।
ਉਹ ਤੁਸੀਂ ਜਾਓ, ਮੈਂ ਪਹਿਲੀ ਬਾਹਲਾ ਗਲਤ ਹੋ ਕਰੀ ਬੈਠਾ ਕੰਮ। ਆਹ ਕਲਿੱਪ ਦਵਾ ਦੀ ਭਰਜਾਈ ਨੂੰ, ਆਪ
ਉਹ
ਓਏ ਤੂੰ,
ਦਿੱਤੇ ਕਦੇ ਤੁਸੀਂ ਓਏ?
ਉਹ ਸਹੀ ਗੱਲ ਐ।
ਓਏ ਅਸੀਂ ਤਾਂ ਕਹਿੰਦੇ ਜਦੋਂ ਆਹ ਕੰਮ ਜਿਹਾ ਹੋ ਜਾਂਦਾ ਅਸੀਂ ਵੀ ਕਰ ਦੇ ਦਿੰਦੇ ਆ ਕਲਿੱਪ, ਅਸੀਂ ਵੀ ਦੇ ਦਿੰਦੇ ਆ, ਤਾਂ ਹੀ ਤੈਨੂੰ ਦੱਸੀ ਜਾਂਦਾ ਗਾ।
ਹੈਂ
ਫੇਰ ਦੇਖੀ ਖੁਸ਼ ਹੁੰਦੀ ਭਰਜਾਈ।
ਹੂੰ ਹੋਰ ਬੁੜੀਆਂ ਤਾਂ ਹੀ ਵੱਜ ਜਾਂਦੀਆਂ ਹੁੰਦੀਆਂ।
ਕਰਾਂ ਢੋਲੀ ਜੀ ਫਿਰ।
ਹੋਰ
ਧਰਦੇ ਜਾ,
ਹੈਂ
ਧਰ ਦੇ ਧਰ ਦੇ ਧਰ ਦੇ ਧਰ ਦੇ।
ਹੋਰ ਚੱਲਦੇ ਆ ਮੇਲੇ ਆਪਾਂ।
ਪਸ਼ੂ ਜੀ ਨਾ ਜੇ ਖੁੱਲ ਜਾਂਦੇ ਆ, ਭੈੜਾਂ ਕਿੱਡੀਆਂ ਕਿੱਡੀਆਂ ਕਰੀਆਂ ਪਈਆਂ ਆ। ਬੇਬੇ ਤਾਂ ਨਾ ਐ ਬੋਲ ਕੇ ਮੇਰੇ ਮਨ 'ਚ ਵਹਿਮ ਜਿਹਾ ਹੀ ਪਾ ਦਿੰਦੀ ਏ। ਭਲਾ ਫੋਨ ਕਰਕੇ ਨਾ ਪੁੱਛਾਂ ਵੀ ਕੀ ਕਰਦਾ ਆ, ਤਾਂ ਫੇਰ ਵੀ ਕਰ ਲੂੰ। ਲੈ ਸ਼ੁਕਰ ਹੈ। ਆਏ ਹਾਏ, ਫੋਨ ਵੀ ਮੇਰੇ ਕੋਲ ਹੀ ਪਿਆ, ਚੱਕ ਲੈ ਬਸ ਹੁਣ ਤਾਂ।
ਚੱਕਿਆ ਨਹੀਂ, ਸਪਰੇਅ ਕਰਦਾ ਹੋਊ। ਹੁਣ ਉੱਥੇ ਫੋਨ ਚੱਕੇ ਕਿ ਢੋਲੀ ਚੱਕੇ?
ਦੇਖ ਓਏ ਹੈਂ।
ਫੋਨ ਪੱਕਾ ਕੋਠੇ 'ਚ ਪਿਆ ਹੋਊ, ਠਹਿਰ ਕੇ ਲਾ ਕੇ।